ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਨੀ ਦਾਤਾ, ਇਹੀ ਦਿਲੋਂ ਅਰਦਾਸ ਹੈ ਤੈਨੂੰ। ਤੇ ਜੀ ਅੱਜ ਪਹੁੰਚੇ ਹੋਏ ਨੇ ਮਾਣੇ ਮਾਜਰੇ ਤੋਂ ਸਾਡੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਮਤਲਬ
ਸਾਲਾ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਹਿਬ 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 ਹੈ ਬਾਈ, ਸਾਹਿਬ ਕਹਿਣਾ ਜ਼ਰੂਰੀ ਹੈ।
ਸਾਹਿਬ ਕਹਿਣਾ ਜ਼ਰੂਰੀ ਆ।
ਹਾਂ, ਥੋੜੇ ਦਿਨ ਵਿੱਕੀ ਦਾ ਸਾਲਾ ਵੀ ਘੁੰਮਦਾ ਰਿਹਾ ਸਾਲਾ ਸਾਹਿਬ, ਉਹ ਵਿੱਕੀ ਦਾ ਸਾਲਾ ਸਾਲਾ ਹੀ ਕਰੀ ਗਿਆ, ਮੈਨੂੰ ਵੀ ਸ਼ਾਇਦ ਉੱਕਣੀ ਬਣ ਗਈ ਦੀ ਗੱਲ, ਮਹਾ ਮੈਂ ਵੀ ਉੱਕਣੀ ਕਹਿ ਦਵਾਂ, ਚੱਲ ਕੋਈ ਬੜੀ ਗੱਲ ਨਹੀਂ ਹੈਗੀ।
ਚਲੋ ਗੱਲ ਪਿਆਰ ਦੀ ਹੁੰਦੀ ਆ ਜੀ।
ਤੇ ਹੈ ਗੱਲ ਪਿਆਰ ਦੀ ਆ, ਭਰਾਵਾਂ ਦੀ ਗੱਲ ਹੈ, ਭਰਾ ਏ ਆਪਾਂ, ਇਹੋ ਜਿਹੀ ਗੱਲ ਨਹੀਂ ਹੈਗੀ।
ਸਹੀ ਗੱਲ।
ਤੇ ਅੱਛਾ, ਐਂ ਕਰਦਾ ਕਦੇ, ਐਂ ਕਰਦਾ ਕਦੇ, ਹਨੇਰਾ ਬਾਲਦਾ ਕਦੇ, ਕੁਛ ਕਰਦਾ।
ਇਹ ਚੱਕਰ ਨਹੀਂ ਸਮਝ ਲੱਗਦੀ ਵੀ ਇਹ ਗੱਲ ਕਿਆ ਹੋ ਰਹੀ।
ਚੱਕਰ ਹੈ ਥੋੜਾ ਜਿਹਾ ਕੁ ਹਨੇਰਾ।
ਤੁਹਾਡੇ ਮੂੰਹ ਤੇ ਅੱਧੀ ਧੁੱਪਾਂ ਅੱਧੀ ਛਾਂ ਏ।
ਉਹ ਕਦੇ ਦੂਸਰੇ ਪਾਸੇ ਨੂੰ ਫੜਦਾ, ਕਦੇ ਦੂਸਰੇ ਪਾਸੇ ਨੂੰ ਫੜਦਾ।
ਇਹ ਸਮਝ ਹੀ ਨਹੀਂ ਲੱਗਦੀ ਹੈਗੀ ਵੀ ਅੱਧਾ ਉੱਧਰ ਨੂੰ ਅੱਧਾ ਇੱਧਰ ਨੂੰ, ਠੀਕ ਜਿਹਾ ਨੀ ਲੱਗਦਾ ਮੈਨੂੰ ਮੋਬਾਈਲ ਦੇ ਵਿੱਚ ਇਹਦੇ ਕੰਮ ਹੀ ਹੋ ਰਿਹਾ।
ਹੈ ਖੜ ਜਾ, ਲਾਈਟ ਬਣ ਕੇ ਦੇ ਦੇ।
ਹਾਂ, ਹੁਣ ਠੀਕ ਲੱਗਦਾ ਕੁਛ।
ਘੈਂਟ ਗੱਲਬਾਤ ਆ।
ਹੁਣ ਘੈਂਟ ਲੱਗਦਾ।
ਆਹ ਪਿੱਛੇ ਪਾਸੇ ਹਨੇਰਾ ਜਿਹਾ ਆ ਗਿਆ ਨਾ ਇੱਕੋ ਲੱਤ, ਤਾਂ ਕਰਕੇ ਥੋੜਾ ਚੱਕਰ ਜਿਹਾ ਪੈਂਦਾ ਸੀਗਾ। ਤੇ ਜੀ ਗੱਲ ਆ ਜੀ, ਇਹ ਆਏ ਆ ਜੀ ਹੁਣ ਸਪੈਸ਼ਲੀ ਬਈ ਕਿਆ ਕਿਆ ਲਿਖਿਆ?
ਚੱਕਰੀਆਂ।
ਅੱਛਾ, ਉਹ ਖੜ ਖੜ, ਮੈਂ ਤੁਹਾਨੂੰ ਮੜ ਜਾ ਮਿਲਾਉਂਦਾ ਮੈਂ ਸੁਖਵੀਰ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਹਾਂ ਸਿੰਘ ਪਹੁੰਚਿਆ ਜੀ ਚੱਕਰੀਆਂ ਲੈ ਕੇ। ਵੀ ਸਾਡੀ ਅੱਜ ਸ਼ੁਭਰੀਤ ਦੀ ਵੀ ਪਹਿਲੀ ਚੱਕਰੀ।
ਹਰਗੁਣ।
ਹਰਗੁਣ ਦੀ।
ਸ਼ੁਭਰੀਤ ਦੀ ਉਹ ਨਹੀਂ ਭੁੱਲਦੀ ਹੈਗੀ ਬਈ।
ਉਹ ਵੀ ਚੱਕਰ ਹੈਗਾ ਇੱਕ, ਪਤਾ ਕਿਆ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੂੰ ਡਾਕਟਰ ਕੋਲ ਲੈ ਕੇ ਗਿਆ ਮੈਂ ਉੱਥੇ ਅੱਜ।
ਹਾਂ।
ਹੈਂ, ਮੈਂ ਪਰਚੀ ਫੜਾਤੀ ਉਹਨੂੰ ਮੈਡਮ ਨੂੰ। 2 ਦਿਨ ਪਹਿਲਾਂ ਵੀ ਲੈ ਕੇ ਗਿਆ ਤਾਂ ਉਹਦੀ ਵੈਲਿਡ ਡੇਟ ਹੈਗੀ ਸੀ। ਹਾਂ, ਕਹਿੰਦੀ ਕੀ ਨਾਮ ਬੇਬੀ ਦਾ? ਮੈਂ ਜੀ ਸ਼ੁਭਰੀਤ ਦਾ। ਕਹਿੰਦੀ ਪਰਚੀ ਪਰ ਤਾਂ ਹਰਗੁਣ ਲਿਖਿਆ ਵਾ। ਮੈਂ ਜੀ ਹਰਗੁਣ ਆ। ਗਾ ਡਾਕਟਰ ਚੱਲ ਬੁਲਾ ਦੇ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਭੁੱਲਦੀ ਉਹਦਾ ਨਾਮ।
ਤੂੰ ਨਹੀਂ ਭੁੱਲਦੀ।
ਫਿਰ ਤੂੰ 24 ਘੰਟੇ ਗੋਦੀ 'ਚ ਲੈ ਕੇ ਬੈਠੀ ਰਹਿੰਦੀ ਉਹਨੂੰ ਭਾਈ, ਤੈਨੂੰ ਕਿੱਥੇ ਭੁੱਲਣਾ, ਤੂੰ ਹਰਗੁਣ ਆਏ ਹਰਗੁਣ ਹੋਏ।
ਇੱਕ ਗੱਲ ਹੈਗੀ ਆ ਵੀ ਉੱਥੇ ਜਾ ਕੇ ਨਾ ਜਦ ਡਾਕਟਰ ਕਹਿੰਦਾ ਵੀ ਘਰ ਦੇ ਵਿੱਚ ਵੀ ਬਿਮਾਰ ਕੌਣ ਆ, ਉਹਨੇ ਇਹਨੇ ਕਿਹਾ ਵੀ ਸ਼ੁਭਰੀਤ ਕਿੰਨੀ ਨੂੰ ਹੱਥ ਜਾ ਕਰਕੇ।
ਪਹਿਲਾਂ ਸ਼ੁਭਰੀਤ ਨੂੰ ਹੋਇਆ ਸੀ।
ਹਾਂ, ਵੀ ਸ਼ੁਭਰੀਤ ਦਾ ਵੀ ਉਹ ਪਾਰੀਆਂ ਕਰਦੇ, ਡਾਕਟਰ ਨੇ ਉਹਨੂੰ ਡਰਾਤਾ, ਕਹਿੰਦਾ ਸੂਈ ਲਾਉਣੀ ਪੈਣੀ ਤੇਰੇ, ਤੇਰੇ ਟੀਕਾ ਲਾਉਣਾ ਪੈਣਾ। ਹੈਂ, ਵੀ ਜੇ ਤਾਂ ਇਹਨੂੰ ਪਾਰੀ ਕਰੀ ਹੁਣ।
ਅੱਛਾ, ਇਹ ਵੀ
ਉਸ ਤੋਂ ਬਾਅਦ ਗੱਲ ਨਿਬੜਦੀ ਨਿਬੜਦੀ ਚੱਲ ਉੱਥੇ ਤਾਂ ਦਵਾਈ ਲੈ ਕੇ ਅਸੀਂ ਨਿਕਲੇ, ਰਸਤੇ 'ਚ ਕਹਿੰਦੀ ਜਦ ਡਾਕਟਰ ਨੂੰ ਤੁਸੀਂ ਮੈਨੂੰ ਕਿਹਾ ਤਾਂ ਸ਼ੁਭਰੀਤ ਕਹਿੰਦੀ ਵੀ ਇਹ ਬਿਮਾਰ ਸੀ, ਕਹਿੰਦੀ ਮੈਨੂੰ ਕਿਹਨੇ ਚੈੱਕ ਕਰਾਉਣਾ ਤਾਂ, ਇਹਨੂੰ ਤਾਂ ਚੈੱਕ ਕਰਾ ਲਿਆ ਤੁਸੀਂ, ਮੈਨੂੰ ਕਾਹਤੇ ਨਹੀਂ ਚੈੱਕ ਕਰਾਇਆ ਹੈਗਾ? ਲੜਨ ਲੱਗ ਗਈ ਗੱਡੀ 'ਚ।
ਲੜਨ ਲੱਗ ਗਈ।
ਕਹਿੰਦੀ ਇਹਦਾ ਥੋੜਾ ਜਿਹਾ, ਕਹਿੰਦੀ ਥੋੜਾ ਜਿਹਾ ਨੱਕ ਚੋਂ ਆਵਾਜ਼ ਆਉਂਦੀ ਸੀ ਵੀ ਜ਼ੁਕਾਮ ਟਾਈਪ ਦੀ, ਕਹਿੰਦੀ ਮੈਨੂੰ ਤਾਂ ਖੰਘ ਛਿੱਕਾ ਵੀ ਲੱਗੀ ਵੀ, ਖੰਘ ਵੀ ਹੋਈ ਵੀ, ਮੈਨੂੰ ਚੈੱਕ ਨਹੀਂ ਕਰਾਇਆ। ਕਹਿੰਦੀ ਤੁਸੀਂ ਇਹਨੂੰ ਚੈੱਕ ਕਰਾ ਕੇ।
ਮੈਂ ਤੁਹਾਨੂੰ ਵੀ ਜ਼ਿਆਦਾ ਲੱਗਦਾ, ਤੁਹਾਨੂੰ ਵੀ ਚੈੱਕ ਕਰਾ।
ਮੈਨੂੰ ਡਰਦਾ ਤਾਂ ਹੈਗਾ, ਮੈਂ ਜੀਰੀ ਵੱਢ ਕੇ ਲਿਆਇਆ ਤਾਂ ਕਰਕੇ।
ਜੀਰੀ ਵੱਢ ਕੇ ਲਿਆ, ਬਾਕੀ ਸਹੀ ਗੱਲ ਹੈ।
ਤੇ ਸਾਡੀ ਮਤਲਬ ਇਹ ਭਾਬੀ ਨੂੰ ਸਾਡੇ ਚੈੱਕ ਕਰਾ ਕੇ ਆਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਹੀ ਗੱਲ ਆ।
ਅੱਛਾ।
ਚੱਕਰੀ ਕਦੇ ਚੱਕਰਾ ਕਹਿ ਦਿੰਦੇ ਆ,
ਚੱਕਰਾ ਚੱਕਰਾ
ਚੱਕਰੀ ਵੀ ਕਹਿੰਦੇ, ਚੱਕਰਾ ਵੀ
ਕਦੇ
ਚੱਕਰੀ ਕਹਿੰਦੇ
ਜੋ ਮਰਜ਼ੀ ਕਹੇ, ਜੋ
ਕਹਿੰਦੇ ਆ।
ਸਾਡੇ ਤਾਂ ਚੱਕਰੀ ਓ ਕਹਿੰਦੇ ਇੱਥੇ, ਚੱਕਰਾ
ਮਰਜ਼ੀ ਕਹੇ।
ਹਾਂ, ਚੱਕਰੀ ਉਹ
ਹਾਂ,
ਚੱਕਰੀ ਹਾਂ।
ਕਹਿੰਦੇ ਸਾਡੇ ਵੀ।
ਜੋ ਮਰਜ਼ੀ ਕਹਿ ਦੇ, ਚੱਕਰਾ ਕਹਿ ਦੇ, ਚੱਕਰੀ ਕਹਿ ਦੇ।
ਪਤਾ ਨਹੀਂ ਕੀ ਕੀ ਰਿਵਾਜ ਆ ਮਾਲਾ ਦੇ, ਹੋਰ ਰਿਵਾਜ ਬੋਲੀ ਬੋਲੀ ਹੋਰ ਤਰ੍ਹਾਂ ਦੇ ਮਾਲਾ ਵਾਲੇ।
ਨਹੀਂ, ਤੂੰ ਇਹ ਕਹਿ ਵੀ ਸਾਡੇ ਉਰੇ ਬਹੁਤ ਹੋਰ ਤਰ੍ਹਾਂ ਦੇ ਰਿਵਾਜ ਆ ਸਾਡੇ ਉਰੇ ਕਹਿ।
ਮੈਨੂੰ ਕਹਿੰਦੇ ਨੇ ਇੱਥੇ ਸਾਡੇ ਵੀ ਕਹਿੰਦੇ ਆ, ਤੂੰ ਸਾਡੀ ਨਹੀਂ ਕਹਿ ਦਿੰਦੇ ਆ।
ਹੂੰ। ਇਹ ਕਿਹਨੇ ਕਿਹਾ?
ਇਹ ਆਪਾਂ ਦੇਖਿਆ ਜੀ, ਤੁਸੀਂ ਨੋਟ ਕਰਿਆ, ਇਹ ਜਾਣ ਜਾਣ ਕੇ ਕਦੇ ਐਂ ਹੱਥ ਕਰ ਲੈਂਦੀ ਅੱਜ, ਕਦੇ ਐਂ ਕਰ ਲੈਂਦੀ ਹੈ।
ਫੇ ਮੇਰਾ ਭਰਾ ਚੂੜੀਆਂ ਲੈ ਕੇ ਆਇਆ ਭਰਜਾਈ।
ਵੀ ਇਹ ਚੂੜੀਆਂ ਦੀ ਕੋਈ ਗੱਲ ਛੇੜਦੇ ਹੀ ਨਹੀਂ ਹੈਗਾ। ਵੀਡੀਓ ਬੈਕ ਕਰਕੇ ਦੇਖਿਓ ਜੀ ਇੱਕ ਵਾਰ, ਘੜੀ ਕੁ ਬਾਅਦ ਐਂ ਕਰ ਲੈਂਦੀ, ਕਦੇ ਐਂ ਗੋਡਾ
ਹਾਂ।
ਲੈ,
ਮੂਹਰੇ ਨੂੰ, ਕਦੇ ਐਂ।
ਚਾਅ ਹੁੰਦਾ ਵੀਰੇ, ਚਾਅ ਹੁੰਦਾ, ਭੈਣਾਂ ਨੂੰ ਚਾਅ ਹੁੰਦਾ, ਚਾਅ ਹੁੰਦਾ
ਗੋਡਾ ਹੁੰਦਾ ਮੇਰਾ।
ਨਾ ਇਹਨੂੰ ਹੈਗਾ ਚਾਅ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਐ ਥੋੜਾ ਜਿਹਾ ਟੌਰ ਕੱਢ ਕੇ ਰੱਖਣੀ ਆਪਣੇ ਆਪ ਚ, ਪਰ ਉਹ ਇੱਥੇ ਆ ਕੇ ਵਿਚਾਰੀ ਉਲਝ ਗਈ ਸਾਡੇ ਝਮੇਲਿਆਂ 'ਚ ਉਲਝ ਗਈ, ਸਿਰ ਵੀ ਨਹੀਂ ਪਾਉਂਦੀ ਹੁਣ ਤਾਂ।
ਇਹ। ਹਾਂ ਹਾਂ, ਚਾਹੀਦੀ ਵੀ ਆ, ਆਹੀ ਉਮਰ ਆ।
ਨਾ ਬਹੁਤੀ ਆ ਸਿਰ, ਮੈਂ ਰੋਜ਼ ਸਿਰ ਪਾਉਂਦੀ ਆ, ਰੋਜ਼ ਨਹਾਉਂਦੀ ਹੈ।
6-6 ਦਿਨ ਮਹੀਨਾ ਮਹੀਨਾ ਸਿਰ ਨਹੀਂ ਨਹਾਉਂਦੀ, ਜੂਆਂ ਫਿਰੀ ਜਾਂਦੀ।
ਨਹੀਂ ਨਹੀਂ, ਇਹ ਤਾਂ ਤੂੰ ਥੋੜਾ ਨਜਾਇਜ਼ ਚੱਲਦਾ ਵਿੱਕੀ।
ਹਾਂ,
ਇੰਨਾ ਵੀ ਨਜਾਇਜ਼ ਨਾ ਚੱਲ
ਹਾਂ,
ਇਹ ਆਪ ਇਹਨਾਂ
ਪ੍ਰਾਹੁਣਿਆ।
ਕਿਉਂਕਿ ਜਿਹੜੀਆਂ ਤਾਂ ਪਹਿਲਾਂ ਗੱਲਾਂ ਬੋਲੀਆਂ ਨਾ ਤੇਰੀਆਂ, ਉਹ ਵੀ ਝੂਠੀਆਂ ਲੱਗਣ ਲੱਗ ਜਾਣੀਆਂ ਵੀ ਥੋੜਾ ਜ਼ਿਆਦਾ ਹੀ।
ਤੇ। ਹਾਂ, ਜ਼ਿਆਦਾ ਹੀ ਹੋ ਗਿਆ।
ਓਵਰ ਐਕਟਿੰਗ ਹੋ ਗਈ ਕੰਮ।
ਹਾਂ
ਨਾ ਨਾ, ਹੁਣ ਤਾਂ ਦੇਖੋ ਵੀ ਕਸਮੀ ਗੱਲ ਆ, ਇਹ ਤੋਂ ਪਹਿਲਾਂ ਮਾਨ ਸਿੰਘ ਨੇ ਵੀਡੀਓ ਬਣਾਈ, ਮੈਂ ਉਹਦੇ ਚਲੋ ਪਹਿਲਾਂ ਕਿਹਾ ਵੀ ਸਿਰ ਵਾਲਾ ਤਾਂ ਐਂ ਲੱਗਦਾ ਵੀ ਜਿਹੜਾ ਤੂੰ ਹੁਣ ਝੁੰਗਾ ਝੁੰਗਾ ਚੱਕੀ ਕੇ ਲੈ ਕੇ
ਜਦ ਹਰਗੁਣ ਨੂੰ ਲੈ ਕੇ ਆਏ, ਉਹ ਤੋਂ ਬਾਅਦ ਮੈਂ ਹਰਗੁਣ ਨਾਲ ਪੈ ਗਈ।
ਅੱਛਾ
ਉਹ ਫਿਰ ਪਏ ਤੇ ਵਾਲ ਤਾਂ ਖਿੰਡਣੇ ਹੀ ਆ।
ਹਾਂ
ਅੱਛਾ,
ਇਹਦਾ ਮਤਲਬ ਇਹ ਨਹੀਂ ਕਿ ਮੈਂ ਸਵੇਰ ਦਾ ਸਿਰ ਨਹੀਂ ਵਾਹਿਆ।
ਨਹੀਂ ਅੱਜ ਤੈਨੂੰ ਸਿਰ ਖੁਰਚਣ ਦਾ ਵੇਲ ਨਹੀਂ ਸਵੇਰ ਦਾ।
ਸਿਰ ਵਾਹ ਕੇ ਹੀ ਰੋਪੜ ਨੂੰ ਗਈ ਸੀ। ਸਵੇਰ ਦਾ ਸਿਰ ਵਾਹ ਕੇ ਰੋਪੜ ਨੂੰ ਗਈ ਸੀ।
ਨਾ ਨਾ ਜੀ, ਇਹ ਤਾਂ ਅੱਜ ਤਾਂ ਇਹਨੇ ਜੀ ਉਹ ਸਪਾ ਕਰਾਏ ਵਾਲ, ਪਲੇਨ ਕਰਾਏ, ਡਰੇਨ ਕਰਾਏ, ਪਤਾ ਨਹੀਂ ਕਿਆ ਕਿਆ ਕਰਾਇਆ ਅੱਜ ਤਾਂ।
ਉਹ ਸਪਾ ਮੇਰੇ ਘਰ ਵਾਲੇ ਨੇ ਕਰਾਉਣੇ ਆ ਹੁਣ।
ਹਾਂ।
ਸਰਬਜੀਤ ਦੇਖ ਲਾ, ਤੈਂ ਜਾਣਾ ਨਾਲ?
ਅੱਜ ਤਾਂ ਬਹੁਤ ਕੁਝ ਕਰਿਆ ਇਹਨੇ ਵਾਲਾਂ ਨੂੰ, ਸਵੇਰ ਦੀ ਵਾਲਾਂ ਪਰ।
ਉਹ ਵੀਰ ਜੀ ਪਹਿਲਾਂ ਸੁਣਾਉਂਦਾ। ਹਾਂ, ਮੈਨੂੰ ਵੀ ਲੈ ਜਿਓ।
ਇਹ ਤੈਂ ਜਾਣਾ ਤਾਂ ਚੱਲੀ,
ਢੀਲੇ ਜੀ, ਢੀਲੇ ਨੂੰ
ਅੱਛਾ,
ਠੀਕ ਆ?
ਵੀ ਪਾਣੀ ਆ ਜਾਊਗਾ।
ਹਾਂ, ਤੂੰ ਵੀ ਕਰਾ ਲਈ, ਮੈਂ ਵੀ ਕਰਾ ਲੂੰਗੀ, ਆਪਾਂ ਦੋਨੇ ਜਾਣੇ ਚੱਲੂਗੇ।
ਠੀਕ ਠੀਕ।
ਹੁਣ ਬੰਦਾ ਮਸੀ ਤਾਂ ਮੰਨਿਆ।
ਹਾਂ,
ਮੈਂ ਕਰ ਰਾਤ ਕਰ ਦੂੰਗਾ ਇੱਥੇ, ਟੈਨਸ਼ਨ ਨਾ ਲਓ।
ਲੈ, ਇੱਥੇ ਨਹੀਂ ਕਰਾਉਣਾ ਅਸੀਂ।
ਜਿਹੜੀ ਮੈਂ ਸਪਾ ਕਰਨੀ ਆ ਤੁਹਾਤੇ ਕਿਤੇ ਹੋਣੀ ਹੋਣੀ ਤੁਹਾਤੇ, ਹਾਂ ਕਿਤੇ ਵੀ ਨਹੀਂ ਹੋਣੀ ਉਹ ਤੁਹਾਤੇ।
ਹੋਣੀ ਵਾਲੀ ਸਹੀ ਗੱਲ।
ਇਹੋ ਜਿਹੇ ਫਾਂਟ ਪਾਉਣੇ ਵਾਲਾਂ ਦੇ ਵਿੱਚ ਫੈਂਟੇ, ਤੁਸੀਂ ਦੇਖਣ ਆਲੇ ਦੁਆਲੇ ਨੂੰ, ਤੁਸੀਂ ਵਾਲ ਇਹੋ ਜਿਹਾ, ਤੁਸੀਂ ਵਾਲ ਸਿਰ ਬਾਈ ਕਰਨਾ ਪਿੱਛੇ ਨੂੰ, ਉਹ ਆਈ ਕਰਨ ਵਾਲ ਮੂਹਰੇ ਨੂੰ।
ਤੁਹਾਡੇ ਹੱਥ ਫੈਂਟੇ ਉਹ ਤੇ ਵੀਰਾ। ਨਹੀਂ,
ਹਾਂ ਠੀਕ ਨਹੀਂ, ਹਾਂ ਹੱਸਦੀ ਆ ਸੁੱਤੀ ਵੀ ਆ। ਲੈ
ਹੱਸਦੀ ਆ ਤੇ
ਪਰ ਪਤਾ ਨਹੀਂ ਬੇਮਾਤਾ ਸੌਂਦੀ ਆਪਾਂ ਨਾ, ਪਰ ਜੇ ਗੱਲ ਕਰਦੇ ਆ, ਹੱਸਦੀ ਹੈ, ਪਰ
ਬੇਮਾਤਾ
ਹੱਸਦੀ ਆ।
ਕਹਿ ਦਿੰਦੇ ਆਪਾਂ ਬੇਮਾਤਾ ਹਸਾਉਂਦੀ ਹੈ।
ਬੇਮਾਤਾ।
ਇੱਕ ਗੱਲ ਹੋਰ ਆ, ਬੇਮਤ ਦਾ ਤਾਂ ਹਿਸਾਬ ਜੇ ਸੁੱਤੀ ਪਈ ਹੁੰਦੀ ਆ ਮੰਨ ਕੇ ਚੱਲ, ਫੇਰ ਬੱਚਾ ਹੱਸੇ।
ਇੱਕ ਗੱਲ,
ਜੇ ਕਈ ਵਾਰ ਅਸੀਂ ਗੱਲਾਂ ਕਰਕੇ ਹੱਸਦੇ ਆ, ਵੇ ਹੱਸਦੀ ਆ।
ਗੱਲਾਂ ਕਰਦੇ ਜਾਂ ਦੇਖ ਜਾਂ ਦੇਖਦੇ ਆ ਸਾਡੇ ਵੱਲ, ਮੇਰੇ ਵੱਲ ਦੇਖਦੀ ਆ ਜਾਂ ਗੱਲਾਂ ਕਰਦੀ ਆ, ਫੇਰ ਸਮਾਈਲ ਜੀ ਕਰਦੀ ਆ।
ਹਾਂ, ਫੇਰ ਹੱਸਦੀ ਆ।
ਉਹ ਸਮੈਲ ਤਾਂ ਕਰਦੀ, ਉਹ ਕਹਿੰਦੀ ਮੇਰੇ ਪੱਲੇ ਪੈਂਦਾ ਨਹੀਂ ਕੁਛ, ਬੋਲੀ ਜਾਂਦੀ ਐ, ਕਿਆ ਗੱਲ ਚੱਲਦੀ ਹੈ ਕੁਛ ਸਮਝ ਲੱਗ, ਉਹ ਤਾਂ ਹੱਸਦੀ ਐ।
ਹਾਂ।
ਉਹ ਫਿਰ ਉਹ ਤਾਂ ਪੱਲੇ ਪੈਂਦੀ ਨਹੀਂ ਵਿਚਾਰੀ ਨੇ, ਸਿੱਖੀ ਨਹੀਂ ਕੁਝ, ਪਤਾ ਹੀ ਨਹੀਂ ਉਹਨੂੰ।
ਤੁਹਾਡੇ ਵੀ ਨਹੀਂ ਪੈਂਦਾ ਜੇ ਅਸੀਂ ਕੁਝ ਕਹਿੰਦੇ ਆ।
ਮੈਂ ਤਾਂ ਪੱਲੇ ਪਾਉਂਦੀ ਨਹੀਂ, ਮੈਨੂੰ ਪਤਾ ਜੇ ਮੇਰੇ ਪੱਲੇ ਪੈ ਗਈ ਫਿਰ ਤਾਂ ਕੰਮ ਕਰਨਾ ਪੈਣਾ ਸਾਲਾ ਉਹ। ਇਹਦੇ ਨਾਲ ਤਾਂ ਦੂਰ ਹੈ, ਠੀਕ ਹੈ।
ਆ ਦੇਖਿਆ ਕੱਲਾ ਬਾਪ ਨਾਲ ਤਾਂ ਬਥੇਰਾ ਹੱਸਦਾ, ਮੇਰੇ ਨਾਲ ਵੀ ਹੱਸ ਲੈਣੀ। ਹੱਸਦਾ। ਆ ਚਲੋ, ਆ ਚਲੋ।
ਮਨਿੰਦਰ ਪਤਾ ਕਿਆ ਕਹਿ ਕੇ ਜਾਂਦਾ ਵਾ, ਤੁਸੀਂ ਸੁਣਿਆ?
ਹਾਂਜੀ।
ਜਦ ਤੂੰ ਕਹਿੰਦੀ ਸੀ ਵੀ ਭੈਣ ਫੜਿਓ ਮਾੜਾ ਜਿਹਾ, ਗੇਰ ਨਾ ਦਵੇ, ਕਹਿੰਦਾ ਲੈ ਫੜ ਲਓ, ਕਹਿੰਦਾ ਹੌਲੀ ਪਈ ਆ, ਕਹਿੰਦਾ ਚੱਕਰ ਆ ਜਾ, ਕਹਿੰਦਾ ਚੱਕ ਨਾ ਹੋਵੇ ਮੇਰੇ ਤੇ ਬਾਹਰ।
ਇਹ ਵੀ ਯਾਰ ਸੁੱਕਿਆ ਹੀ ਪਿਆ ਤਾ।
ਹਾਂ, ਹੁਣ ਥੋੜਾ ਜਿਹਾ ਐ ਨਿਆਣਾ ਖਾਣ ਪੀਣ
ਨਹੀਂ, ਕੁਛ ਉਹ ਇੱਕ ਟਾਈਮ ਵੀ ਹੋ ਗਿਆ ਨਾ ਤੇ
10ਵਾਂ ਮਹੀਨਾ ਲੱਗ ਜਾਣਾ।
ਬੜਾ ਬਸ ਨਿਆਣਾ ਚਾਹੀਦੀ ਮਨ ਚ ਗੱਲ ਹੁੰਦੀ ਹੈ, ਕਹਿ ਜਾਂਦਾ।
ਹਿਸਾਬ ਨਾਲ।
ਕਹਿ ਜਾਂਦਾ।
ਕਹਿੰਦਾ ਚੱਕਰ ਆ ਜਾ, ਚੱਕ ਨਾ ਹੋਵੇ ਮਾਰਤਾ ਨਾ।
ਇੱਕ ਗੱਲ ਆ, ਸ਼ੁਭਰੀਤ ਨੂੰ ਬਹੁਤ ਚੱਕਦਾ ਉਹ।
ਹਾਂ, ਇਹ ਪਿਆਰ ਦੀ ਗੱਲ
ਸ਼ੁਭਰੀਤ ਉੜਦੀ ਆ ਹਵਾ ਚ।
ਹੁਣ ਦੇਖ ਜੱਦਾ ਆਇਆ ਸ਼ੁਭਪ੍ਰੀਤ, ਸ਼ੁਭਪ੍ਰੀਤ, ਸ਼ੁਭਪ੍ਰੀਤ ਲੰਘ ਕੇ ਗੱਲਾਂ ਗੱਲਾਂ ਚ।
ਸ਼ੁਭਪ੍ਰੀਤ ਨਹੀਂ ਹੈਗੀ, ਸ਼ੁਭ ਰੀਤ ਹੈ।
ਉਹ ਮਾਸੀ ਦੇਖ ਆਉਂਦੇ ਸੀ।
ਕੌਣ?
ਹਾਂ, ਜਾ ਕਿੱਕਰ ਜਾਊਂਗਾ ਉੱਥੇ ਨੂੰ ਉੜ ਕੇ।
ਕਿੱਧਰ ਦੇ ਆਉਣਾ?
ਸਾਹਮਣੇ।
ਉੜ ਕੇ ਜਾਊਂਗਾ।
ਨਾ, ਉਹਨਾਂ ਨੂੰ ਫੋਨ ਕਰਨਾ ਹੈ।
ਜਾਣੇ।
ਜਿਹੜਾ ਤਾਂ ਹੈ।
ਫੋਨ ਕਰਨਾ ਉਹਨੂੰ।
ਨਾ ਨਾ, ਗਿਆ ਲੈਣ।
ਬੰਦਾ ਤਾਂ ਪਹੁੰਚ ਵੀ ਗਿਆ, ਤੂੰ ਲੈ
ਹਾਂ, ਤੂੰ ਫੋਨ ਕਰਦੇ ਫਿਰਦੀ ਆ।
ਇੱਥੇ ਮਗਰ ਲੱਗ
ਆ ਕਹਿੰਦਾ ਮੈਂ ਵੀ ਇੱਧਰ ਨੂੰ ਦੇਖਣਾ ਕਿੱਥੇ ਹੈ, ਇੱਥੇ ਹੈ ਨਹੀਂ ਕੋਈ ਵੀ ਪੁੱਤ ਪਿੱਛੇ।
ਉਧਰ ਨਹੀਂ ਹੈਗਾ ਪੁੱਤ। ਵੈਸੇ ਨਾ ਆਹ ਦੇਖ, ਮੌਸਮ 'ਚ ਕਿੰਨਾ ਚੇਂਜ ਆ।
ਹਾਂਜੀ।
ਹੁਣ ਤਾਂ ਘੰਟੇ ਤੱਕ ਠੰਡ ਹੋ ਜਾਣੀ, ਹੁਣ ਗਰਮ ਹੈ, ਐ ਲੱਗਦਾ ਵੀ ਗਰਮੀ ਹੈ।
ਗਰਮੈਸ਼ ਜੀ ਹੈ ਨਾ।
ਹਾਂ, ਉਹ ਉਹਨੀ ਉਲਝਾਏ ਵੇ ਸਾਰੇ ਹੀ।
ਬਸ।
ਬੰਦਾ ਘਰ ਤੇ ਨਿਕਲ ਜਾਂਦਾ ਉਸ ਹਿਸਾਬ ਨਾਲ ਵੀ ਚੱਲ ਗਰਮੀ ਹੋ ਆ, ਜਾਂ ਘਰ ਤੇ ਵਾਪਸ ਆਉਂਦਾ ਤਾਂ ਡੇਢ ਦੋ ਘੰਟੇ ਬਾਅਦ ਫਿਰ ਐ ਠੁਰ ਠੁਰ ਜੀ ਹੋਣ ਲੱਗ ਜਾਂਦੀ ਹੈ, ਫਿਰ ਉਹ ਥੋੜਾ ਖਰਾਬ ਕਰਦਾ ਕੰਮ।
ਤੱਤੇ ਠੰਡੇ ਕੋ ਜੇ ਆ।
ਹਾਂ, ਉਹਦੇ ਕਰਕੇ ਸਾਲਾ ਜ਼ੁਕਾਮ ਮੈਨੂੰ ਇੱਕ ਨਹੀਂ ਹੋਇਆ। ਮੈਂ ਬਸ ਉਦੋਂ ਪਰਸੋਂ ਤੋਂ ਪਰਸੋਂ ਚੌਥੇ ਹੀ ਹੋਇਆ ਮੈਨੂੰ। ਰੀਤ ਨੂੰ ਉਰੇ ਤੇ ਮੈਂ ਲੈ ਕੇ ਨਿਕਲਾ ਸਕੂਟਰੀ ਪਰ, ਰਸਤੇ 'ਚ ਸਾਲੀ ਮੈਨੂੰ ਵੀ ਠੰਡ ਲੱਗਣ ਲੱਗੀ। ਰੀਤ ਮੈਨੂੰ ਕਹੇ, ਕਹਿੰਦੀ ਡੈਡੀ ਠੰਡ ਲੱਗਦੀ। ਮੈਂ ਕਿਹਾ ਕਰ ਤੂੰ ਮੂਹਰੇ ਤੇ ਉੱਤਰ ਵੀ ਮੇਰੀ ਪਿੱਠ ਪਿੱਛੇ ਬਹਿ ਜਾ। ਉਦੋਂ ਹਵਾ ਲੱਗੀ ਸਾਜਰੇ ਸਾਜਰੇ। ਫਿਰ ਮੈਂ ਸੋਚਿਆ ਵੀ ਧੁੰਦਾਂ 'ਚ ਕਿਆ ਬਣੂਗਾ, ਧੁੰਦਾਂ 'ਚ ਤਾਂ ਗੱਡੀ 'ਚ ਛੱਡਣ ਜਾਣਾ।
ਹੈਗਾ ਫਰਕ ਥੋੜਾ ਜਿਹਾ ਵੀਰ ਜੀ ਪੈ ਗਿਆ।
ਫਿਰ ਗੱਡੀ ਉਸ ਨਾਲ ਸਿੰਗਲ ਸੜਕ ਆ। ਮੈਂ ਵੀ ਸੋਚੇ ਐਡੀ ਲੰਬੀ ਸੋਚ ਰੱਖਦੇ ਵੀ ਉਹਦੇ ਧੁੰਦ ਪੈਣੀ, ਉਹ ਸਿੰਗਲ ਸੜਕ ਆ, ਉਹਦੇ ਕੋਲ ਪੁਆਇੰਟ ਆ ਕਿਤੇ ਕਿਤੇ ਸਾਈਡ ਦੇਣੇ ਵਾਲੇ ਵੀ ਕਿ ਜੇ ਅਗਲਾ ਨਹੀਂ ਰੁਕਿਆ, ਗੱਡੀਆਂ ਬਰਾਬਰ ਆ ਕੇ ਖੜ ਕੇ ਸਾਈਡ
ਨਹੀਂ, ਟਾਈਮ ਵੀ ਚੇਂਜ ਹੋ ਜਾਣਾ, ਜਿਵੇਂ ਹੁਣ 8
ਨਹੀਂ, ਕਾਹਦੀ ਗੱਲ, ਕਿੱਥੇ ਦੀ ਗੱਲ ਕਰਦਾ ਵਿੱਕੀ?
ਕਮਾਲਪੁਰ ਵਾਲੀ ਸੜਕ।
ਹਾਂ, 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 ਹਾਂ।
ਜਿਵੇਂ ਹੁਣ
ਉਧਰ ਨੂੰ ਜਾਂਦੇ ਆ, ਹੁਣ ਸਮਝ ਲੈ ਵੀ ਪਹਿਲਾਂ ਜਿਹੜਾ ਚੁਰਸਤਾ ਆਉਂਦਾ ਉਹ ਜੱਸੇ ਵਾਲੀ ਮੋਟਰ ਪਰ ਆਉਂਦਾ, ਉੱਥੇ ਸਾਈਡ ਦੇਣ ਦੀ ਜਗ੍ਹਾ। ਉਹਦੇ ਬਾਅਦ ਕੈਂਪੀ ਦੇ ਘਰ ਕੋਲ ਆ। ਉਹਦੇ ਬਾਅਦ ਉਹ ਗਾਹਾਂ ਜਾ ਕੇ ਕਮਾਲਪੁਰ ਵਾਲੀਆਂ ਮੋਟਰਾਂ ਕੋਲ ਆ। ਜੇ ਉਹਨਾਂ ਦੇ ਵਿਚਾਲੇ ਵਿਚਾਲੇ ਕਿਤੇ ਗੱਡੀਆਂ ਆਪਸ ਚ ਇਕੱਠੀਆਂ ਹੁੰਦੀਆਂ, ਉਹ ਸਾਈਡ ਕਿੱਥੇ ਦੇ ਦੇਣੀ?
ਹਾਂ, ਵਾ ਫਿਰ ਪਤਾ ਕਿਆ ਹੁੰਦਾ, ਹੁਣ ਇਹ ਆਦਤ ਬਣੀ ਵੀ ਜਿਹੜੇ ਪੱਕੇ ਰੂਟੀਨ 'ਚ ਚੱਲਦੇ ਆ ਵੀ ਉਹ ਗੱਡੀ ਆ ਕੇ ਸਾਹਮਣੇ ਲਾਈਟ ਮਾਰ ਦਿੰਦੇ ਵੀ ਮੈਂ ਉੱਤੇ ਰੋਕ ਲੈਣੀ ਹੈ।
ਧੁੰਦ ਬਹੁਤ ਸੰਘਣੀ ਪੈਂਦੀ ਹੈ।
ਨਹੀਂ, ਟਾਈਮ ਵੀ ਤਾਂ ਚੇਂਜ ਹੋ ਜਾਣਾ, ਜਿਵੇਂ ਹੁਣ 8 ਵਜੇ ਜਾਂਦੀ ਤਾਂ 9 ਵਜੇ ਜਾਇਆ ਕਰੂਗੀ।
ਹਾਂ, ਗੱਲ ਸਹੀ, ਉਹੀ ਘੰਟਾ ਪਹਿਲਾਂ ਤੁਰ ਪਏ ਉਰੇ ਤੇ ਹੌਲੀ ਹੌਲੀ ਪਹੁੰਚੂਗੀ, ਸਾਈਡਾਂ ਸੂਡਾਂ ਦਿੰਦੇ।
ਸਹੀ।
ਤੁਰੇ ਆਪਣਾ ਉਸ ਹਿਸਾਬ ਨਾਲ ਵੀ ਹਾਂ ਵੀ 8 ਵਜੇ ਤੇ ਸਕੂਲੇ ਲੱਗਣਾ, ਘੰਟਾ ਰਸਤੇ ਚ ਲੱਗ ਜਾਇਆ ਕਰੂਗਾ। ਹੋਰ ਕਿਆ ਕਰਨਾ?
ਓ ਜਾਨੇ ਕਾਕੇ, ਇੱਧਰ ਦੇਖੀ ਓਏ।
ਖੱਜ ਫਿਰ।
ਚੱਕਰ ਹੈ ਕਾਹਦਾ ਭਲਾ?
ਪਰਸੋਂ ਨੂੰ।
ਵਿੱਚ ਕੱਲ ਰੌਲਾ ਪਈ ਜਾਂਦਾ, ਕੱਲ ਨੂੰ ਵੀ ਰੱਖਣੇ
ਤਿਉਹਾਰਾਂ ਹਰੇਕ
ਤਿਉਹਾਰਾਂ ਦਾ ਹਰੇਕ ਸਾਲ ਆਈ ਰੌਲਾ।
ਜਿਹੜਾ ਪਹਿਲਾਂ ਇੱਕ ਨਰਾਤਾ ਵੱਧ ਗਿਆ ਨਾ, ਉਹਦੇ ਕਰਕੇ ਹੀ ਸਾਰੇ ਰੌਲੇ ਪਏ ਵੇ।
ਹੁਣ ਨਰਾਤੇ ਨਹੀਂ ਉਲਝਾਤਾ ਕੰਮ ਆਏ ਸਾਲੇ ਬਾਅਦ ਤਾਂ ਪਿਛਲੇ ਸਾਲ ਵੀ ਦੋ ਦੀਵਾਲੀਆਂ ਹੋ ਗਈਆਂ ਤੀਆਂ ਵੀ ਇੱਕ ਆਏ ਤਰੀਕ ਨੂੰ ਮਨਾ ਲਓ, ਅਗਲੀ ਤਰੀਕ ਨੂੰ ਮਨਾ ਲਓ।
ਹੁਣ ਮੈਨੂੰ ਇੰਨਾ ਤਾਂ ਯਾਦ ਨਹੀਂ।
ਐਤਕੀ ਫੇਰ ਆਹੀ ਰੌਲਾ ਪੈਂਦਾ ਵੀ ਕਿਹੜੀ ਤਰੀਕ ਦੀ ਦੀਵਾਲੀ ਹੈ ਜੀ। ਕੋਈ 21 ਦੀ ਕਹੀ ਜਾਂਦਾ, ਕੋਈ 22 ਦੀ ਕਹੀ ਜਾਂਦਾ।
ਇਸ ਵਾਰ ਹੈਗੀ
ਪਰ ਲੇਕਿਨ ਜੇ ਆਪਾਂ ਦੇਖਦੇ ਆਂ ਵੀ ਉਹ ਤਰੀਕਾਂ ਦੇ ਹਿਸਾਬ ਨਾਲ ਤਾਂ ਦੁਸਹਿਰੇ ਦੇ 20 ਦਿਨ ਬਾਅਦ ਉਹ ਦੀਵਾਲੀ ਹੁੰਦੀ ਆ।
ਹਾਂ।
22 ਤਰੀਕ ਨੂੰ ਆ ਜਾਂਦੀ ਆ।
ਬਾਅਦ ਨਹੀਂ, 20ਵੇਂ ਦਿਨ।
ਆਹੋ, 22 ਤਰੀਕ ਬਣ ਜਾਂਦੀ ਹੈ ਜੀ, 20ਵੇਂ ਦਿਨ। ਹਾਂ, 22 ਦਿਨ ਬਾਅਦ ਨਹੀਂ, 20 ਦਿਨ, ਸੌਰੀ ਆ ਜੀ। ਹਾਂ, ਫਿਰ ਤਾਂ 23 ਬਣ ਜਾਂਦੀ।
20ਵੇਂ ਦਿਨ।
ਹਾਂ, 20ਵੇਂ ਦਿਨ।
21 ਤਰੀਕ ਦੀ।
ਸੰਦੀਪ ਭੈਣ
ਫੇਰ 21 ਤਰੀਕ ਦੀ ਆ ਗਈ।
21 ਤਰੀਕ।
22 ਤਰੀਕ ਦੀ।
ਲੈ ਆਪਣੇ
ਹੁਣ ਤਾਂ ਉਹਦੇ ਕੋਲ ਜਾ ਕੇ
22 ਤਰੀਕ ਦੀ ਆ।
21 ਤਰੀਕ ਦੀ ਆ।
ਤੂੰ ਮਨਾ ਲਈ, ਇਹਨੂੰ ਦੇ ਦੇ ਫੁੱਲ ਝੜੀਆਂ ਭਾਈ, ਇਹ ਮਨਾ ਲਈ।
ਜਿਹੜੀ ਸ਼੍ਰੀ ਅੰਮ੍ਰਿਤਸਰ ਦੀਵਾਲੀ ਮਨਾਉਣੀ, ਉਦਣੇ ਦੀਵਾਲੀ ਮਨਾਉਣੀ।
ਹਾਂ, ਉਦੋਂ ਨਾਲ ਉਸ ਹਿਸਾਬ ਨਾਲੇ ਮਨਾਉਣੀ ਆਪਾਂ ਨੇ ਸਾਰਿਆਂ ਨੇ।
ਚਲੋ।
ਜਿੱਦਣ ਦਰਬਾਰ ਸਾਹਿਬ ਚ ਮਨਾਉਗੀ।
ਸੱਚਾ ਪਾਤਸ਼ਾਹ ਮਿਹਰ
ਸੁੱਖ ਰੱਖ। ਗੁਰੂ ਘਰ ਚ ਘੜਿਆਲ ਖੜ ਕੇ ਪਤਾ ਨਹੀਂ ਸਾਡੇ ਕੈਮਰੇ ਨੇ ਕੈਚ ਕਰੀ ਹੋਣੀ, ਪਤਾ ਨਹੀਂ ਨਹੀਂ ਇਹਨੇ। ਤੇ ਹੁਣ ਭਾਈ ਰਹਿਰਾਸ ਸਾਹਿਬ ਦੇ ਜਾਪ ਸ਼ੁਰੂ ਹੋ ਜਾਂਦੇ ਗੁਰੂ ਘਰਾਂ ਦੇ ਵਿੱਚ, ਮਿੱਠੀ ਮਿੱਠੀ ਬਾਣੀ ਪੈਣੀ ਸਾਰਿਆਂ ਦੇ ਕੰਨਾਂ ਦੇ ਵਿੱਚ। ਤੇ ਚੜ੍ਹਦੀ ਕਲਾ ਚ ਰੱਖੇ ਮਹਾਰਾਜ ਸਾਰੇ ਪੰਜਾਬੀਆਂ ਨੂੰ ਜਿੱਥੇ ਜਿੱਥੇ ਬੈਠੇ ਆ, ਸਾਰੇ ਵਰਲਡ ਨੂੰ, ਇਹ ਚਾਹੇ ਪੰਜਾਬੀ ਕੇ ਜਿਹੜੇ ਮਰਜ਼ੀ ਕਮਿਊਨਿਟੀ ਦੇ ਹੋਣ, ਚਾਹੇ ਗੋਰੇ ਚਾਹੇ ਕਾਲੇ, ਮਤਲਬ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਚ ਰੱਖੇ।
ਇਹ ਤਾਂ ਹੈ। ਬੀਬੀ ਦਾ ਕੀ ਹਾਲ ਆ ਵੀ ਮਿੱਤਰਾ?
ਐਨ ਮਾਰਦੀ ਆਠੇ ਬੀਬੀ ਬਾਬਾ।
ਆਠੇ ਮਾਰਦੀ ਮੈਂ?
ਕਿਰਪਾਨ।
ਅੱਠੋ ਅੱਠ ਕਹਦੇ, ਆਠੇ ਨਾ ਮਾਰਦੀ।
ਆਠੇ ਆਠੇ।
ਬੀਬੀ ਨੇ ਹੁਣ ਕੰਮ ਛੇੜ ਲਏ।
ਹੈਂ?
ਬੀਬੀ ਨੇ ਕੰਮ ਛੇੜ ਲਏ ਘਰ ਹੁਣ ਬੀਬੀ ਠੀਕ ਆ।
ਬੀਬੀ ਦਾ ਹੁਣ ਮਨ ਲੱਗਿਆ ਹੋਇਆ ਹੈ।
ਪਹਿਲਾਂ ਬੀਬੀ ਕੱਲੀ ਸੀ ਬਸ।
ਵਿਹਲੇ ਹੀ ਬੈਠ ਨਹੀਂ ਦਾ ਹੁੰਦਾ।
ਹੁਣ ਬੀਬੀ ਨੇ ਕੰਮ ਛੇੜ ਲਿਆ, ਹੁਣ ਤੂੰ ਕੌਣ ਮੈਂ ਕੌਣ।
ਕਿਆ ਕੰਮ ਛੇੜ ਲਿਆ?
ਕਿਆ ਛੇੜ ਲਿਆ ਬੀਬੀ ਨੇ?
ਬੀਬੀ ਅੰਦਰ ਜਿਹੜਾ ਬਾਥਰੂਮ ਆ, ਉੱਥੇ ਟੂਟੀਆਂ ਟਾਟੀਆਂ ਲਵਾਉਣ ਲੱਗ ਗਈ।
ਕਰ ਤਾਂ ਹੋ ਗਿਆ ਕੰਮ ਫਾਈਨਲ, ਅੱਜ ਮਿਸਤਰੀ ਲੱਗਿਆ ਜਿਹੜਾ ਆਪਾਂ ਨੇ ਫਰਸ਼ ਭੰਨਿਆ ਨਾ, ਜਿੱਥੇ
ਮੈਨੂੰ ਕਹਿੰਦੀ ਜੇ ਮਿਸਤਰੀ ਮਿਲਦਾ ਠੀਕ ਆ, ਨਹੀਂ ਕਹਿੰਦੀ ਮੇਰੇ ਨਾਲ ਆ ਜਾ ਇੱਥੇ ਬਜਰੀ ਘੋਲ ਕੇ ਦਈ ਜਾ, ਮੈਂ ਆਪੇ ਲਾ ਦੇਣੀ ਹੈ ਕਾਂਡੀ ਦਾ ਚਾਹੀਦਾ।
ਗੱਲ ਤਾਂ ਠੀਕ
ਆ ਵਿੱਕੀ ਇਹ ਕੰਮ
ਆਹ ਬੀਬੀ ਰਹਿਣ ਦੇ, ਮਿਸਤਰੀ ਆਪੇ ਆਣ ਦੇ, ਰਹਿਣ ਦੇ। ਜੇ ਅੱਜ ਨਾ ਮਿਲਦਾ, ਜੇ ਅੱਜ ਨਾ ਮਿਸਤਰੀ ਮਿਲਦਾ, ਕੱਲ ਬੀਬੀ ਮਿਸਤਰੀ ਬਣੀ ਲੈ ਤੀ। ਹਾਂ।
ਉਹ ਤਾਂ ਆਪੇ ਕਾਂਡੀ ਚੱਕ ਲੈਂਦੀ ਆ।
ਆਪੇ ਕਾਂਡੀ ਵੀ ਨਹੀਂ, ਮੈਂ ਤਾਂ ਗੁਰ ਪਾਈ ਚੱਲ।
ਤਾਂ ਫਿਰ ਵਿੱਕੀ ਮਿਸਤਰੀ ਨੂੰ ਨਹੀਂ ਯਾਦ ਕਰਿਆ?
ਨਹੀਂ ਨਹੀਂ, ਪਰ ਤੋਤੀ ਉੱਪਰ ਹੀ ਵਾਦਾ ਸਾਡੀ।
ਉਹ ਨਹੀਂ ਮੈਂ ਮਿਸਤਰੀ ਤਾਂ ਵੀ ਤਾਂ ਸਾਨੂੰ ਦਿੱਤਾ ਤਾਂ।
ਜਿਹੜਾ ਸਾਡੇ ਵਾਲਾ। ਤੇ ਇੱਕ ਵਿੱਕੀ ਮਿਸਤਰੀ ਸਾਨੂੰ ਵੀ ਤਾਂ ਦਿੱਤਾ ਤਾ।
ਅੱਛਾ।
ਲੈਟਰਿਨ ਬਾਥਰੂਮ ਵਾਲਾ।
ਆ ਬੀਬੀ ਤਾਂ ਉਹਨੂੰ ਵੀ ਫੇਲ ਕਰਦੀ ਆ।
ਉਹਨੂੰ ਫੇਲ ਕਰ ਦੂ, ਉਹਨੂੰ ਫੇਲ ਕਰ ਦੂ।
ਉਹ ਤਾਂ ਕਿਆ ਚੀਜ਼ ਆ।
ਮੇਰਾ ਰਾਸ਼ੀ ਰਾਸ਼ੀ ਵਾਲਾ ਤਾਂ ਵਿੱਕੀ ਮਿਸਤਰੀ ਗੱਲਾਂ ਬਹੁਤ ਮਾਰਦਾ ਤਾਂ ਉਹ।
ਤੁਸੀਂ ਮੇਰਾ
ਘੈਂਟ ਬੰਦਾ ਦਾ, ਘੈਂਟ ਹਾਂ।
ਘੈਂਟ ਬੰਦਾ ਦਾ ਘੈਂਟ।
ਘੈਂਟ ਮਿਸਤਰੀ। ਇੱਕ ਘੈਂਟ ਮਿਸਤਰੀ ਸਾਡੇ ਕੋਲ ਇੱਧਰ ਵਾਲਾ ਘੈਂਟ ਮਿਸਤਰੀ, ਉਹਨੂੰ ਭੇਜ ਦਿੰਦੇ।
ਸਾਰਿਆਂ ਨੇ
ਚੱਲਿਆ।
ਪੋਲੀਟੀਕਲ ਸਾਇੰਸ।
ਪੋਲੀਟੀਕਲ।
ਨਹੀਂ, ਮੈਂ ਹੀ ਲਿਆ ਨਵਾਂ ਫੋਨ।
ਇੱਧਰ ਆ, ਪੁਰਾਣਾ ਕਵਰੇ ਚੜਾਇਆ ਇੱਧਰ।
ਹਾਂ ਭਾਈ, ਤਿੰਨ ਫੋਨ ਲਿਆ। ਮਾੜਾ ਮੋਟਾ ਮੇਰੇ ਪਰ ਤਰਸ ਖਾ ਲੋ।
ਹਾਂ, ਮੇਰਾ ਫੋਨ ਆ ਇਹ।
ਆ ਤਰਸ ਖਾ ਲੋ ਤੁਸੀਂ, ਤਿੰਨ ਫੋਨ ਲਿਆਂਦੇ, ਇੱਕ ਤਾਂ ਦੇ ਦਿਓ।
ਉਹਦੇ ਕੋਲ ਪਹੁੰਚ ਗਏ ਆਪਣੇ ਆਪਣੇ ਟਿਕਾਣੇ।
ਹੁਣ ਤਾਂ ਪਹੁੰਚਣਾ ਹੀ ਤੇ।
ਡੱਬਾ ਪਿਆ ਹੁਣ ਵੀਰ ਜੀ, ਤੁਸੀਂ ਬਰਾਤ ਆ।
ਹੁਣ ਤਾਂ ਪਹੁੰਚਣਾ ਹੀ ਤੇ।
ਮਾਸੀ, ਡੱਬਾ ਲੈ ਜਾ।
ਆ ਲੈ ਫੜ, ਡੱਬਾ ਲੈ ਜਾ, ਤੇਰੀ ਘਰ ਵਾਲੀ ਕਹਿੰਦੀ ਡੱਬਾ ਦੇ ਦੇ।
ਡੱਬਾ ਹੀ ਲੈ ਲਓ।
ਉਹ ਵੀ ਫੋਨ ਦਾ ਨਹੀਂ ਹੈਗਾ।
ਬੀਪੀ ਵਾਲੀ ਮਸ਼ੀਨ ਤੇ।
ਬੀਪੀ ਵਾਲਾ ਡੱਬਾ, ਬੀਪੀ ਮਸ਼ੀਨ ਵਾਲਾ।
ਸਕਦਾ ਨਾਲ ਤੇਰਾ ਬੀਪੀ।
ਨਾ ਉੱਥੇ ਜਿਹੜਾ ਫੋਨ ਲੈ ਕੇ ਆਇਆ, ਮਾੜਾ ਮੋਟਾ ਹੈ ਕੋਈ ਰੇਟ ਰੂਟ ਦਾ ਇੱਧਰ ਨਾਲੋਂ ਫਰਕ ਮਾੜਾ ਮੋਟਾ ਕਿ ਨਹੀਂ ਜੀ?
ਪਤਾ ਨਹੀਂ ਹੁਣ ਇਹ ਫਰਕ ਆ, ਦੇਖ ਹੁਣ ਅਸੀਂ ਵੀਡੀਓ ਬਣਾ ਕੇ ਚੜਾਉਣੀ ਆ, ਹੁਣ ਤੂੰ ਆਪੇ ਦੇਖੀ ਵੀ ਠੀਕ ਲੱਗਦਾ ਇਹ। ਇਹ 26-27 ਹਜ਼ਾਰ ਰੁਪਏ ਦਾ ਆਇਆ, ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਹਲਕੇ ਜਿਹੇ ਬਜਟ ਵਿੱਚ।
ਲਿਆਂਦਾ ਜੀ?
ਹਾਂ।
ਫਿਰ ਤਾਂ ਫੜੋ ਜੀ, ਆਹ ਲਾ ਲਓ, ਨਾਲ ਬਣਾ ਲਓ।
ਕਿੰਨੇ ਦਊਂਗਾ ਵਿੱਚ ਗੱਲ?
ਹੈ?
ਕਿੰਨੇ ਦਊਂਗਾ ਗੱਲ?
ਇਹਦੇ?
ਹਾਂ।
ਇਹ ਜੀ 26 ਦਾ, 43 ਦਾ ਹੈਗਾ ਹੀ ਤਾਂ ਇਹ।
ਆਏ ਤਾਂ ਵਿੱਕੀ ਕੋਲ 40,000 ਵਾਲਾ ਪਿਆ।
40,000 ਵਾਲਾ।
ਹੁਣ ਤਾਂ ਇਹ 43 ਦਾ ਹੈਗਾ ਤਾਂ ਜਾਣੀ ਕਿ ਕੱਟ ਕਟਾ ਕੇ 5000 ਰੁਪਇਆ ਮੈਨੂੰ ਦੇ ਦਿਓ।
ਵਿੱਚ ਫੋਨ ਵੀ ਦੇ ਦੇਵਾਂ ਨਵਾਂ, ਹੈ? ਵਾਹ ਭਾਈ ਵਾਹ, ਤੇਰੇ ਵਰਗੇ ਜੰਮਣ ਰਿਸ਼ਤੇਦਾਰ ਸਾਰੇ ਹੀ ਮਿਲਣ।
ਹਾਂ। ਲੈ ਚੱਲ ਤੂੰ ਲੈ ਜਾ ਯਾਰ, ਜਾ ਤੈਨੂੰ ਖੁੱਲੀ ਛੁੱਟੀ।
ਕਿਆ ਆਇਆ ਹੋਣਾ ਚਾਹੀਦਾ ਪ੍ਰਾਹੁਣਾ।
ਨਾ ਮੇਰਾ
ਦੇ ਦਿਲ।
ਹਾਂ।
ਇਹਨੂੰ ਆਪਣੇ WhatsApp ਦੀ ਫਿਕਰ ਪੈ ਗਈ।
ਚਾਰ ਫੋਨਾਂ 'ਚ ਟਪਾਤਾ ਵਿਚਾਰਾ, ਮੈਂ ਨਹੀਂ ਹੁਣ ਕਿਸੇ ਨੂੰ ਫੋਨ ਵੰਡਣਾ।
ਫੋਨ ਨਹੀਂ ਵੰਡਦੇ ਹੈਗੇ, ਫੋਨ ਉਹਨੂੰ ਨਵਾਂ ਹੀ ਲੈ ਕੇ ਦੇ ਦੇਣਾ, ਦੀਵਾਲੀ ਦਾ ਗਿਫਟ ਆ। ਜਾ। ਕਿੱਥੇ ਆ?
ਕੋਈ ਮੇਲਾ ਲੱਗੇ ਦੱਸ ਦੀ।
ਚੱਲ ਛਈਆਂ, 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 ਛਈਆਂ।
ਚੱਲ ਸਹੀ ਹੈ।
ਵਿੱਕੀ, ਵਿੱਕੀ ਆਪਣੇ ਵਾਅਦੇ 'ਤੇ ਕਾਇਮ ਰੱਖੀ ਹੈ।
ਹਾਂ।
ਵਿੱਕੀ ਨੇ ਸੰਦੀਪ ਨਾਲ ਵਾਅਦਾ ਕਰਿਆ ਹੋਇਆ ਵੀ ਤੈਨੂੰ ਫੋਨ ਵਧੀਆ ਮੈਂ ਲੈ ਕੇ ਦਊਂਗਾ।
ਹਾਂ, ਫਿਰ ਵਾਅਦਾ ਕੋਈ ਡੇਟ ਤਾਂ ਨਹੀਂ ਦਿੱਤੀ ਵੀ?
ਡੇਟ ਦਿੱਤੀ ਦੀਵਾਲੀ।
ਆ ਦੇ ਤਾਂ ਦਿੱਤਾ।
ਕਿਹੜੇ ਸਾਲ ਦੀ?
ਅੱਬਾ ਦੇ ਦਿੱਤਾ, ਉਹ ਕਹਿੰਦੀ ਬਸ ਗੱਲ ਹੀ ਨਿਬੜ ਗਈ।
ਆ ਦੇ ਤਾਂ।
ਆ ਤਾਂ ਬੇਕਾਰ ਹੈ।
ਲੈ।
ਦੱਸ।
ਵੀਡੀਓ ਮੇਰੇ ਫੋਨ ਨਾਲ ਬਣਦੀ ਆ।
26-27 ਹਜ਼ਾਰ ਰੁਪਏ ਇਹਨਾਂ ਨੇ ਆਪ ਸਮਝ ਲਿਆ ਵੀ ਬਸ ਇੱਥੇ ਝਾੜਾ।
ਨਹੀਂ, ਵਧੀਆ ਫੋਨ ਆ।
ਬੇਕਾਰ।
ਮੈਂ ਕਦ ਕਿਹਾ ਵੀ ਹਾਂ।
ਚਾਰ ਕੈਮਰੇ ਸਾਲੇ ਦੇ ਵਿੱਚ, ਇੱਕ ਫਲੈਸ਼ ਆਇਆ ਨਾ ਲਾਈਟ ਮਾਰਦਾ, ਇੱਕ 100 ਦਾ ਨੋਟ ਵਿੱਚ ਪਾਇਆ ਹੋਇਆ ਦਿਖਦਾ ਬੈਕ ਸਾਈਡ ਕਵਰ ਦੇ ਵਿੱਚ।
ਜ਼ਿਆਦੇ ਦੇ ਪਰ ਹਾਂ, ਹੋਰ ਔਖਾ।
ਹੋਰ ਕਿਆ ਚਾਹੀਦਾ ਹੁਣ?
ਅਸੀਂ 27,000 ਦਾ ਕਹਿੰਦੇ, 27,100 ਰੁਪਏ ਦਾ ਫੋਨ ਆਇਆ।
ਹਾਂ, 27,100 ਰੁਪਏ ਦਾ।
ਕਦੇ ਕੋਈ ਮਾੜੀ ਮੋਟੀ ਗੱਲ ਆ?
ਹਾਂ।
ਐ ਨਾ ਕਰੋ।
ਨਾ, ਫੋਨ ਵਧੀਆ ਇਹ।
ਨਾ, ਫੋਨ ਤਾਂ ਸਾਰੀਆਂ ਫੈਸਿਲਿਟੀਆਂ ਇਹਦੇ ਵਿੱਚ, ਪਾਣੀ 'ਚ ਗੇਰਦੇ ਚਾਹੇ ਇਹਨੂੰ, ਚਾਹੇ ਧੁੱਪ 'ਚ ਲੈ ਕੇ ਫਿਰੀ ਜਾਣਾ, ਹੀਟ ਨਹੀਂ ਹੋਣਾ ਹੈਗਾ। 75।
ਉਹ ਕਹਿੰਦਾ ਚਾਹੇ ਗੱਡੀ ਦੇ ਟਾਇਰ ਦੇ ਥੱਲੇ ਦੇ ਦੋ।
ਉਹ ਟੁੱਟਣਾ ਨਹੀਂ ਹੈਗਾ।
ਨਾ, ਨਾ।
ਉੱਪਰ ਤੇ ਗੇਰ ਦੇ ਸ਼ੁਭਪ੍ਰੀਤ।
ਹਾਂ, ਕੋਈ ਮਤਲਬ ਨਾ, ਸੱਚੀ ਗੱਲ ਹੈ। ਵੀਡੀਓ ਦੇਖੀ ਤਾਂ ਫਿਰ ਮੇਰੀ, ਵੀਡੀਓ ਨਹੀਂ ਦੇਖੀ ਤਾਂ ਫਿਰ ਮੇਰੀ।
ਨਹੀਂ, ਮੇਰੀ ਗੱਲ ਸੁਣੋ, ਵੀਡੀਓ ਦੇ ਵਿੱਚ ਹੁਣ ਇਹ ਰੀਅਲ ਗੱਲ ਆ?
ਰੀਅਲ ਗੱਲ ਆ।
ਗੱਡੀ ਦੇ ਟਾਇਰ ਥੱਲੇ ਦੇ ਦੇ, ਫਿਰ ਤੇਰੇ ਵੀ ਫੁੱਟ
ਹਾਂ, ਤੁਹਾਨੂੰ ਮੈਂ ਰਾਤ ਦੀ ਗੱਲ ਦੱਸਾਂ। ਰਾਤ ਸਰਦਾਰ ਜੀ ਨੇ ਕੰਬਲ ਝਾੜਦੇ ਝਾੜਦੇ ਨੇ ਫੋਨ ਭਗਾ ਕੇ ਸੀਸੇ ਕੋਲ ਮਾਰਿਆ।
ਇਹੀ ਹੈ।
ਇਹੀ।
ਹਾਂ।
ਟੁੱਟ ਗਿਆ।
ਮੈਂ ਤਾਂ ਕਿਹਾ ਤਾਂ ਵੀ ਟੁੱਟ ਗਿਆ, ਪਰ ਠੀਕ ਆ।
ਨਾ, ਨਾ, ਇਹਦੀ ਜਿਹੜੀ ਹੈ, ਇਹਦੀ ਆਪਾਂ ਕਰਦੇ ਆ।
ਇਹਦਾ ਰਿਵਿਊ ਕਰਿਆ ਵਾ ਬਹੁਤ ਲੋਕਾਂ ਨੇ।
ਕਰਿਆ ਤਾਂ ਜਿਹੜਾ ਉਹਦਾ।
ਯਾਰ, ਉਹਨੇ ਮੇਰੇ ਸਾਹਮਣੇ ਆਏ ਮਾਰਿਆ ਭਗਾ ਕੇ ਥੱਲੇ।
ਕੱਖ ਨਹੀਂ ਮਿਲਿਆ।
ਹਾਂ, ਪਾਣੀ ਦੇ ਵਿੱਚ ਡਬੋ ਡਬੋ ਕੇ ਐਂ ਡਬੋ ਡਬੋ, ਧੋ ਧੋ ਕੇ ਐਂ ਧੋ ਧੋ ਕੇ ਕਰੀ ਗਿਆ। ਪਹਿਲਾਂ ਡਬੋ ਕੇ ਛੱਡਤਾ ਵਿੱਚ।
ਹਾਂ ਕਹਿੰਦੇ ਬਾਕੀ ਹੁਣ ਅੱਗੇ।
ਆ ਲੈ ਲੈ, ਇੱਧਰ ਦੇ ਨਾ ਘੋੜੇ ਵੇਚ ਕੇ ਸੁੱਤੀ ਪਈ ਹੈ, ਸਾਰੀ ਰਾਤ ਨਹੀਂ ਸੌਣਾ।
ਨਹੀਂ, ਮੇਰੇ ਕੋਲ ਤਾਂ ਨਹੀਂ ਖਰਾਬ ਨਹੀਂ ਹੁੰਦਾ।
ਤੇਰੇ ਕੋਲ ਤਾਂ ਖਰਾਬ
ਲਾਡੀਆਂ ਕਿਹੜੀਆਂ ਲਾਡੀਆਂ ਇਹ?
ਮੇਰੇ ਕੋਲ ਤਾਂ ਮੇਰੇ ਵਾਲਾ ਹੀ ਤਾਂ ਹੋਇਆ ਸੀ।
ਚੱਲ।
ਹੈਂਗ ਹੋਣ ਲੱਗ ਗਿਆ ਤਾਂ।
ਹੈਗੇ ਹੁਣ ਵਿਚਾਰੇ ਨੇ, ਮੈਂ ਕਹਿੰਦਾ 3000 ਤਾਂ ਸਾਲੇ ਸੂਟਾਂ ਦੇ ਸਕਰੀਨਸ਼ਾਟ ਪਏ ਉਹਦੇ ਚ।
ਕੱਲੇ ਸੂਟ।
ਸੂਟ ਜਿਹੜਾ ਵੀ ਆ ਗਿਆ ਥੋੜਾ ਕੋਈ ਪਸੰਦ ਉਧਰ ਦੇਖਦੇ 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 ਸਕਰੀਨਸ਼ਾਟ। ਜਿੱਦਣ ਲੈਣਾ ਹੁੰਦਾ ਉਦੋਂ ਫਿਰ ਦੇਖੀ ਜਾਂਦੇ, ਸਾਰਾ ਫੋਨ ਖੋਲੀ ਜਾਂਦੀ ਬੈਠੀਆਂ ਵੀ ਕਿਹੜਾ ਤਾਂ ਕਿਹੜਾ ਸੂਟ ਲੈਵਾਂ, ਕਿਹੜਾ ਤਾਂ ਕਰ।
ਅੱਜ ਮੈਂ ਡਿਲੀਟ ਕਰਤੀ ਐ ਚੋਂ।
ਤਾਂ ਵੀ ਸ਼ੁਕਰ ਆ ਮੈਂ।
ਨਵੇਂ ਸਿਰੇ ਲਾਵਾਂਗੇ।
ਨਵੇਂ ਸਿਰੇ ਦੇ ਕੰਮ ਸ਼ੁਰੂ ਕਰਿਆ, ਪੈਸ਼ਨ ਬਦਲ ਗਏ ਨਾ, ਉਹ ਸਰਦੀਆਂ ਦੇ ਨਹੀਂ ਤੇ ਹੈਗੇ, ਉਹ ਗਰਮੀਆਂ ਵਾਲੇ ਸੂਟ ਤੇ।
ਲੰਘ ਕੇ ਵਿਆਹ।
ਉਹ ਸਕਰੀਨਸ਼ਾਟ ਦੀ ਡੇਟ ਵੀ ਸ਼ੋ ਜਾਂਦੇ, 3-3 ਸਾਲ ਪੁਰਾਣੇ ਸੂਟਾਂ ਦੇ ਸਕਰੀਨਸ਼ਾਟ ਪਏ ਵਿੱਚ ਫੋਨ ਦੇ।
ਮਾੜੇ ਸੁਖਪ੍ਰੀਤ ਨੂੰ ਪੁੱਛੋ ਸੀ ਫੋਨ ਕਰਕੇ। ਆ ਗਈ, ਆ ਗਈ, ਆ ਗਈ ਲੈ।
ਕੱਲਾ ਹੀ ਆਉਂਦਾ।
ਸ਼ੁਭਰੀਤ ਦਾ ਬੈਗ ਲਿਆ ਜਾ
ਚੰਗੀ ਆਉਂਦਾ ਸੁਭਰੀਤ ਦਾ। ਕਿੱਥੇ ਆ? ਇੱਥੇ ਸਾਹ ਕਿੱਕਣਾ ਚੜਾਇਆ।
ਭੱਜ ਗਿਆ।
ਕਿੱਥੇ ਰੀਤ?
ਆਈ ਆ ਗਈ।
ਏ।
ਰੀਤੇ, ਸਤਿ ਸ਼੍ਰੀ ਅਕਾਲ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਇੱਧਰ।
ਉਹ ਮੈਨੂੰ ਨਾ ਮੇਰਾ ਉਧਰ ਮੇਰੇ ਮਾਮੇ ਨੂੰ।
ਸ਼ੁਭਰੀਤ, ਸਤਿ ਸ਼੍ਰੀ ਅਕਾਲ ਤਾਂ ਬਾਤ ਪੁੱਤ।
ਸਤਿ ਸ਼੍ਰੀ ਅਕਾਲ। ਆ ਗਿਆ ਛੁੱਟ ਹੈ, ਪੜਿਆ ਆ।
ਉਹ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਇੱਧਰ।
ਉਧਰ ਵੀ ਵੀਡੀਓ ਚ ਵੀ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਲਰ ਕਰੇ ਆਈ। ਠੀਕ ਹੈ।
ਹਾਂ।
ਉਹ ਕਿਵੇਂ ਹਾਂਜੀ।
ਹੈਲੋ, ਹੈਲੋ।
ਉਹ ਕਿਵੇਂ ਦੇਖਦਾ ਉਹ?
Hello hello.
ਵੀ ਆਹ ਮੈਡਮ ਆ ਗਈ।
ਵੀ ਹੈ ਇਹ ਦੇਖਦਾ ਵੀ ਹੈ ਮੇਰੇ ਜਿੰਨੀ ਕਹੇ ਤੁਰੀ ਫਿਰਦੀ, ਮੈਂ ਤੁਰਦਾ ਹੀ ਨਹੀਂ ਹੈਗਾ।
ਚੂੜੀਆਂ ਲਿਆਈ ਦੀਆਂ।
ਅੰਦਰੇ ਹੋਣੀ ਪਈ ਆ।
ਉੱਥੇ ਉੱਥੇ ਪਈਆਂ ਪੁੱਤ, ਉੱਥੇ ਹੀ ਮੰਜੇ।
ਉੱਥੇ ਦੇਖ।
ਉਹ ਮੈਂ ਵੀ ਕਹਾ ਵੀ ਕੱਦਾ ਸ਼ੁਭਰੀਤ ਸ਼ੁਭਰੀਤ ਕਰੀ ਜਾਂਦਾ, ਹੁਣ ਸ਼ੁਭਰੀਤ ਨੂੰ ਛੱਡ ਕੇ ਉਧਰ ਚਲ ਗਿਆ। ਉਹ ਅਸਲ 'ਚ ਚੂੜੀਆਂ ਲੈਣ ਗਿਆ ਆਪਣੀ ਭੈਣ ਦੀਆਂ।
ਚੂੜੀਆਂ ਲੱਭਦਾ ਤਾਂ ਮੈਂ ਚੂੜੀਆਂ ਤੋਂ ਬਾਈ ਨੂੰ।
ਹਾਂ, ਹੋਰ ਇਹਨੂੰ ਲਿਆ, ਇੱਥੇ ਹੀ ਪਾਉਂਦੀ ਪੁੱਤ।
ਮਨਿੰਦਰ ਉਰੇ ਲਿਆ।
ਉਹ ਮਨਿੰਦਰ ਲੱਭਦੀ ਇਹਨੂੰ ਕਿੱਥੇ ਰੱਖਿਆ ਤੁਸੀਂ?
ਜੈਸਮੀਨ ਕਿਆ ਕਹਿੰਦੀ?
ਜੈਸਮੀਨ ਨੂੰ ਜਾਣਾ।
ਚਲੋ ਪਾ, ਇੱਥੇ ਬਹਿ ਜਾ, ਇੱਥੇ ਪਾ ਪਾ ਉਹ ਇੱਧਰ ਆ ਜਾ, ਉਰੇ ਆ ਜਾ।
ਉੱਥੇ ਪਾ ਬਹਿ
ਸ਼ੁਭਰੀ।
ਮੇਰੇ ਕੋਲ ਆ ਪੁੱਤ, ਉਰੇ ਆ।
ਆ ਲੈ ਲੈ।
ਤੈਨੂੰ ਪਤਾ ਮਨਿੰਦਰ ਕਿੱਦਾਂ ਵੀ ਆਂਦੇ।
ਇੱਥੇ।
ਓਹੋ, ਚੱਕ ਸਾਰੀਆਂ।
ਸਾਰੀਆਂ ਸਾਰੀ ਪਹਿਲਾਂ।
ਕੋਈ ਨਾ ਕੋਈ।
ਇੱਕ ਉਹ ਪਿੱਛੇ ਗਿਰ ਗਈ ਉੱਧਰ।
ਉਹ ਵੀ ਚੱਕ।
ਲੈ ਪਾ।
ਆ ਲਿਆ ਚੂੜੀ ਇੱਕ ਦੇ।
ਉਧਰ ਪਰੇ ਖੜਾ, ਉੱਥੇ ਖੜ ਪੁੱਤ। ਫੋਟੋ ਵੀ ਤਾਂ ਤਾਂ ਹੀ ਬਣੂਗੀ, ਤੂੰ ਕੈਮਰੇ ਕਿਹਨੂੰ ਘੁੰਮੂਗਾ ਤਾਂ ਤੂੰ ਕੈਮਰੇ ਕਿਹਨੂੰ ਤਾਂ ਪਿੱਠ ਕਰ ਲਈ।
ਆ ਦੋ ਪਾ ਪਹਿਲਾਂ।
ਨਿੰਦੂ, ਕੈਮਰੇ ਕਿਹਨੂੰ ਪੁੱਤ ਤੂੰ ਪਿੱਠ ਕਰੀ ਖੜਾ। ਹਾਂ।
ਹੌਲੀ ਹੌਲੀ।
ਪਿਆਰ ਨਾਲ, ਪਿਆਰ ਨਾਲ। ਆਕਾ ਨੂੰ ਮੂੰਹ ਚ ਪਾਉਂਦੀ ਆ, ਇਹਨੂੰ ਪਤਾ ਨਹੀਂ ਕਿਆ ਆਦਤ ਪਈ ਵੀ ਆ।
ਆਏ ਪਾਉਣੀ ਆ ਲਾਲ।
ਹਾਂ, ਪਿਆਰ ਨਾਲ।
ਮੂਰੇ ਰੱਖਣੀ, ਲਾਲ ਮੂਰੇ।
ਲੈ, ਉਹ ਇੱਧਰ ਹੀ ਦੇਖੀ ਜਾਂਦੀ ਹੈ।
ਹਾਂ।
ਤੇ ਵੈਰੀ ਗੁੱਡ।
ਹੌਲੀ ਹੌਲੀ ਪੁੱਤ, ਪਿਆਰ ਨਾਲ, ਪਿਆਰ ਨਾਲ ਮਨਿੰਦਰ, ਹੱਥ ਦੇ ਵੱਜਦੀ।
ਚਲ ਓਏ।
ਇੰਨੀਆਂ ਜੋਨੀਆਂ।
ਫੜਾ ਦੇ ਤੂੰ ਵੀ, ਇੱਕ ਦੋ ਦੋ ਫੜਾਈ ਜਾਂਦੀ ਆ।
ਓਹੋ।
ਹਾਂ।
ਇੱਕ ਦੂਏ ਹੱਥ ਦੀ, ਇੱਕ ਦੂਏ ਹੱਥ ਦੀ।
ਅੱਛਾ।
ਬਾਕੀ ਸਾਰੀਆਂ ਉਧਰ ਪਾ ਲਈਆਂ।
ਦੂਈ ਵੀ ਪਾ ਕੇ ਦੇਖ ਲਈ, ਦੂਈਆਂ ਆ ਗਈਆਂ, ਦੂਈਆਂ ਵੀ ਪਾ ਦੀ।
ਉਹ ਉਧਰਲੇ ਹੱਥ 'ਚ ਪਾ ਦੇ।
ਸੋਹਣੀਆਂ ਲੱਗਦੀਆਂ ਛੋਟੇ ਛੋਟੇ ਹੱਥਾਂ 'ਚ।
ਫੇਰ ਪਿੱਠ ਕਰਕੇ ਖੜ ਗਿਆ, ਦੇਖਿਆ ਉਧਰ ਕੈਮਰੇ ਕੋਲ।
ਬੀਬੀਆਂ।
ਇਹ ਨਿੰਨਿਆਂ ਸੋਹਣੀਆਂ ਜੀ, ਜਾਨੇ ਕਾਕੇ ਦੀਆਂ ਜੀ।
ਉਹਨੇ ਉਲਟਾ ਕੰਮ ਆ, ਦੋ ਪਿੱਛੇ ਲਾਸਟ 'ਚ ਪੈਣੀਆਂ, ਪਹਿਲਾਂ ਬੜੀ ਕੁੜੀ ਫੜਾਓ। ਹਾਂ, ਆ ਪਾ ਦੇ, ਉਸ ਤੋਂ ਬਾਅਦ ਦੋ ਪਾ ਦੇ।
ਕਿਆ ਹੋਇਆ ਤੇਰੇ ਮੂੰਹ ਨੂੰ, ਕਿਆ ਹੋਇਆ ਬਸ?
ਆ ਛੇਤੀ ਕਰਕੇ ਆਈ ਆ ਕੰਮ। ਮੈਂ ਉਧਰ ਮੈਂ ਕਹਤਾ ਨਹੀਂ ਸ਼ੁਭਰੀਤ ਨੂੰ, ਮੈਂ ਕਿਹਾ
ਅੱਖ 'ਚ ਪੈ ਗਿਆ ਮੇਰੇ ਕੁਛ।
ਬਾਲ ਨਾ ਪੈ ਗਿਆ ਹੋਵੇ।
ਫਿਰ ਮੈਂ ਉੱਥੇ ਬਹਿ ਗਿਆ ਬੌੜੀਆਂ ਤੇ, ਫਿਰ ਮੈਂ ਇਹਨੂੰ ਬਾਅਦ ਚੋਂ ਆਇਆ।
ਚਲੋ।
ਹਾਏ।
ਦਿਖਾ ਤਾਂ ਦੇ, ਖਾ ਜਾ। ਆ ਦੇਖੋ ਜੀ ਮੇਰੀਆਂ ਚੂੜੀਆਂ, ਆ ਮੇਰੀਆਂ ਚੂੜੀਆਂ।
ਕੌਣ ਲੈ ਕੇ ਆਇਆ ਰੀਤ?
ਕੌਣ ਲੈ ਕੇ ਆਇਆ?
ਮਾਮਾ ਮਾਮੀ।
ਨਹੀਂ, ਇਹ ਵੀਰ ਜੀ।
ਨਹੀਂ, ਤੂੰ ਵੀਰਾ ਲੈ ਕੇ ਆ।
ਲੈ, ਉਹ ਲੈ, ਉਹਨੂੰ ਤਾਂ ਜਰੇ ਚੱਕਦਾ, ਇਹੀ ਲੱਗਦਾ।
ਸੂਰਜ ਭੱਜਿਆ ਜਾਂਦਾ ਹੁਣ। ਦੇਖ ਲੈ ਟਾਈਮ ਕਿੰਨਾ ਹੋ ਗਿਆ ਇਸ ਟਾਈਮ?
6 ਵੱਜਣੇ ਵਾਲੇ ਆ।
6 ਵੱਜਣੇ ਨੇ। ਅੱਜ ਤੇ ਡੇਢ ਮਹੀਨੇ ਤੱਕ ਇਹ ਟਾਈਮ ਹਨੇਰਾ ਹੋ ਜਾਣਾ, ਸਾਰਿਆਂ ਨੇ ਰਜ਼ਾਈਆਂ 'ਚ ਬੜੇ ਵੇਲੇ ਕਰਨਾ।
ਚਲੋ ਠੀਕ ਹੈ, ਚਲੋ।
ਲੈ, ਇਹ ਲੈ, ਇਹ ਲੈ, ਇਹ ਕੋਈ ਗੱਲ ਹੈ? ਕਿਆ ਠੀਕ ਹੈ, ਮਤਲਬ ਕਿਆ ਕਹਿਣਾ ਚਾਹੁੰਦੀ?
ਟਾਈਮ ਹੋ ਰਿਹਾ ਤਾਂ ਕਰਕੇ।
ਅੱਛਾ, ਕਿਤੇ ਜਾਣਾ ਇਹਨਾਂ ਨੇ।
ਟਾਈਮ ਤਾਂ ਡਾਕਟਰ ਨੇ ਮੈਨੂੰ ਫੋਨ ਕਰਨਾ, ਤੁਸੀਂ ਤਾਂ ਜਾਓਗੇ, ਥੋੜਾ ਚੱਲੂਗੇ। ਕਰ ਲਾ ਫਿਰ ਜਦ ਉਹਨੇ ਮੈਂ ਕਿਹਾ, ਕਹਿੰਦੀ ਮੈਂ ਬੈਕ ਕਾਲ ਕਰਦੀ ਤੁਹਾਨੂੰ, ਬਸ ਬੈਕ ਕਾਲ।
ਲਓ ਜੀ।
ਕੋਈ ਨਾ, ਅਸੀਂ
ਉਹ ਤਾਂ ਗਰਾਰੀ ਅੜ ਜਾਂਦੀ।
ਰਿਸ਼ਤੇਦਾਰ ਸਾਡੇ ਦਾ ਬਹੁਤ ਬਹੁਤ ਧੰਨਵਾਦ।
ਕਾਹਦਾ ਜੀ?
ਸ਼ੁਕਰੀਆ, ਬੜੀ ਮਿਹਰਬਾਨੀ। ਅੱਜ ਉਹ ਕਿਆ ਕਹਿੰਦੇ ਹੁੰਦੇ ਜਿਹੜੇ ਕਿਆ ਲੈ ਕੇ ਆਏ ਝੱਕੜ।
ਉਹ ਸਾਡੇ ਫਰਜ਼ ਨੇ।
ਇਹ ਧੰਨਵਾਦ ਦੀ ਕਿਆ ਗੱਲ ਹੈ, ਸਾਡਾ ਫਰਜ਼ ਆ।
ਫਰਜ਼ ਅਦਾ ਕੀਤਾ ਜੇ ਤੁਸੀਂ ਆਪਣਾ। ਸ਼ਨੀ ਕਿਹਾ ਕੇ ਚਾਹਤੇ ਇੱਧਰ ਦੇਖ ਮੇਰੇ ਵੱਲ ਓਏ।
ਲਲਕਾਰਾ ਜਿਹਾ ਮਾਰੂਗਾ ਜੇ।
ਉਹ ਕਹਿੰਦੀ ਆ ਜਾਓ।
ਚੱਲ ਮੈਂ ਉਹਦੇ ਨਾਲ ਗੱਲ ਵੀ
ਗਲਤ ਪਾਸੇ ਦੇਖੀ ਜਾਂਦਾ, ਮੇਰੇ ਵੱਲ ਦੇਖਦਾ ਹੀ ਨਹੀਂ।
ਉਹ ਤਾਂ ਆਪਣੇ ਸਾਡੇ ਲੜਦੇ ਹੋਣੇ।
ਹਾਂ, ਗੱਲਾਂ ਤੋਂ ਗੱਲ।
ਗੱਲਾਂ ਚੋਂ ਗੱਲ ਆ, ਮੈਂ ਹੈ।
ਮੈਨੂੰ ਨਹੀਂ ਅੱਜ ਕੀ ਲੱਗਦੀਆਂ ਗੱਲਾਂ।
ਕਿਆ ਗੱਲ ਆ? ਤੁਹਾਨੂੰ ਕਾਹਤੇ ਨਹੀਂ ਚੰਗੇ ਲੱਗਦੇ? ਤੁਹਾਨੂੰ ਨਾ ਲੱਗਣ, ਮੈਂ ਤਾਂ ਜੈਸਮੀਨ ਦੇ ਸਾਹਮਣੇ ਗੱਲ ਕਰੂੰਗਾ। ਤੁਹਾਨੂੰ ਨਹੀਂ ਚੰਗੇ ਲੱਗਦਾ, ਉਹ ਪੁੱਛਣਾ ਵੀ ਤਾਂ ਬੈਕ ਕਾਲ ਕਾਹਤੇ ਨਹੀਂ ਕਰੀ ਮੈਨੂੰ?
ਹਾਂ।
ਤਾਂ ਮੈਨੂੰ ਕਿਹਾ ਵੀ ਮੈਂ ਬੈਕ ਕਾਲ ਕਰਦੀ ਵੀਰੇ ਤੈਨੂੰ, ਤਾਂ ਕਰੀ ਕਾਹਤੇ ਨਹੀਂ? ਜੇ ਤਾਂ ਮੈਂ ਤਾਂ ਕਹਿੰਦਾ ਵੀ ਜੇ ਤਾਂ ਰਿਸ਼ਤਾ ਰੱਖਣਾ ਹੈ ਭੈਣ ਭਰਾ ਵਾਲਾ, ਤਾਂ ਧੁਰ ਮੱਕੇ ਤੱਕ ਰੱਖੋ।
ਨਹੀਂ ਰੱਖੋ।
ਜੇ ਨਹੀਂ ਰੱਖਣਾ ਤਾਂ ਨਿਬੇੜ ਦੋ ਕੰਮ, ਅਗਲੇ ਨੂੰ ਜਵਾਬ ਦਿਓ। ਹੁਣ ਮੇਰੀ ਇੱਕ ਗੱਲ ਮੈਂ ਹੋਰ ਕਰਦਾ ਹੁਣ। ਬਹੁਤ ਮਤਲਬ ਐ ਵੀ ਜੈਸਮੀਨ ਵਿੱਚ ਅਸੀਂ ਰੋਸਟ ਬਹੁਤ ਹੁੰਦੇ ਆ, ਹੈਂ, ਬਹੁਤ ਵੀਰ ਭੈਣਾਂ ਨਾਲ ਸਾਡੇ ਰਿਸ਼ਤੇ ਜੁੜ ਗਏ ਤੇ ਹੁਣ ਉਹ ਰੋਸਟ ਦੀ ਵੀਡੀਓ ਦੇਖ ਦੇਖ ਕੇ ਸਾਨੂੰ ਐ ਕਹੀ ਜਾਂਦੇ ਆ ਵੀ ਆਏ ਆ, ਫਲਾਣਾ ਹੈ, ਢਮਕਾਣਾ ਹੈ। ਹੁਣ ਉਹਨਾਂ ਦੇ ਹੁਣ ਕੱਚੇ ਪੱਕਿਆਂ ਦਾ ਪਤਾ ਲੱਗਦਾ ਉਰੇ।
ਹਾਂ, ਇੱਥੇ ਪਤਾ ਲੱਗਣਾ ਕੱਚੇ ਪੱਕੇ।
ਵੀ ਸਾਡੇ ਨਾਲ ਰਿਸ਼ਤਾ ਕਿਹੜਾ, ਕਿਹਦਾ ਕੱਚਾ, ਕਿਹਦਾ ਪੱਕਾ।
ਹਾਂ, ਸਹੀ।
ਅੱਜ ਤੋਂ ਪਹਿਲਾਂ ਤਾਂ ਕਹੀਏ ਵੀ ਹਾਂ, ਸਾਡੀ ਜਾਨ ਹਾਜ਼ਰ ਹੈ, ਅਸੀਂ ਵੀ ਕਹਿੰਦੇ ਤੇ ਵੀ ਸਾਡੀ ਤੁਹਾਡੇ ਵਾਸਤੇ ਜਾਨ ਹਾਜ਼ਰ ਹੈ। ਸਾਡੀ ਤਾਂ ਫੇਰ ਵੀ ਰਹਿਣੀ। ਮੈਂ ਤਾਂ ਜਿਹਦੇ ਨਾਲ ਰਿਸ਼ਤਾ ਜੋੜਿਆ ਵਾ, ਦਿਲ ਤੇ ਜੋੜਿਆ ਵਾ, ਮੈਂ ਫਾਰਮੈਲਿਟੀ ਵਾਸਤੇ ਕਹਿੰਦਾ ਕਿਸੇ ਨਾਲ। ਹੁਣ ਮੈਂ ਤਾਂ ਹੀ ਗੱਲ ਕਰਦਾ ਵੀ ਉਹਨੇ ਮੇਰੇ ਨਾਲ ਰਿਸ਼ਤਾ ਜੋੜਿਆ ਤਾਂ ਹੈਂ, ਰਿਸ਼ਤਾ ਜੁੜਾ ਤਾਂ ਜਦ ਆ ਹੋਇਆ ਤਾਂ ਇਹਦੀ ਡਿਲੀਵਰੀ ਉਹ ਡਾਕਟਰ ਨੇ ਕਰਾਈ ਸੀ।
ਹਾਂ।
ਉਹਨੇ ਮੈਨੂੰ ਰੋਂਦੀ ਰੋਂਦੀ ਨੇ ਕੋਈ ਗੱਲ ਕਹੀ ਸੀ ਵੀ ਹਾਂ, ਮੇਰੇ ਨਾਲ ਕਿਆ ਹੋਇਆ, ਕਿਆ ਨਹੀਂ, ਚਲੋ ਆਪਾਂ ਨੇ ਹਾਂ।
ਆਪਣਾ ਦੁੱਖ ਦੱਸਿਆ।
ਜਾਣੀ ਕਿ ਜੇ ਆਪਾਂ ਕਿਸੇ ਨੂੰ ਸਮਝਦੇ ਆ ਤਾਂ ਵੀ ਆਪਾਂ ਨੂੰ
ਨਹੀਂ, ਜਦ ਵੈਸੇ ਵਿੱਕੀ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਵੀ ਅਸਲ ਦੇ ਵਿੱਚ ਦੁੱਖ ਜੇ ਪਤਾ ਲੱਗਦਾ ਹੈ ਵੀ ਸਾਡੇ
ਨਾ, ਨਾ, ਦੁੱਖ ਤਾਂ ਸਾਡਾ ਦੁੱਖ
ਦੁੱਖ ਬਾਬੇ ਨਾਨਕ।
ਦੁੱਖ ਨਹੀਂ ਹੈ, ਨਹੀਂ, ਮੈਂ
ਇਹ ਸਾਡਾ ਦੁੱਖ।
ਦੁੱਖ ਨਹੀਂ, ਇੱਕ ਮੁਸੀਬਤ ਹੁੰਦੀ, ਇੱਕ ਦੁੱਖ ਹੁੰਦਾ। ਦੁੱਖ ਨਹੀਂ, ਮੁਸੀਬਤ ਪੈ ਜਾਂਦੀ।
ਹਾਂ, ਇਹ ਇੰਨਾ ਦੁੱਖ ਨਹੀਂ ਹੈਗਾ।
ਮੁਸੀਬਤ ਨਾ ਅਸੀਂ ਉਹਨੂੰ ਮੁਸੀਬਤ ਸਮਝੀਏ, ਮੁਸੀਬਤ ਨੂੰ ਮੁਸੀਬਤ ਅਸੀਂ ਸਮਝਦੇ ਹੀ ਨਹੀਂ। ਟਾਈਮ ਟੱਪ ਜਾਣਾ, ਆਪੇ ਨਿਕਲ ਜਾਣਾ ਉਹ।
ਅਸਲ
ਪਰ ਜਿਹੜਾ ਖੜ ਗਿਆ, ਕਿਹੜਾ ਖੜਦਾ ਉਹ ਜਿਹੇ ਟਾਈਮ 'ਚ, ਉਹ ਦੇਖਣਾ।
ਉਹ ਪਤਾ ਲੱਗ, ਪਰਖ ਹੋ ਜਾਂਦੀ ਹੈ।
ਪਰਖ ਹੁੰਦੀ ਹੈ।
ਬੰਦੇ ਦੀ ਪਰਖ ਹੋ ਜਾਂਦੀ ਹੈ।
ਹਾਂ।
ਇਹ ਗੱਲ ਹੈਗੀ ਹੈ।
ਅਸੀਂ ਕਾਹਨੂੰ ਪਰਖਣਾ ਕਿਸੇ ਨੂੰ?
ਨਹੀਂ।
ਜੇ ਸਾਡਾ ਕੋਈ ਕਰੂਗਾ, ਅਸੀਂ ਉਹਦਾ ਕਰ ਲੂੰਗਾ, ਨਹੀਂ ਤਾਂ ਵਾਹਿਗੁਰੂ, ਪਹਿਲਾਂ ਵੀ ਸਾਡੀ ਜ਼ਿੰਦਗੀ ਚੱਲਦੀ ਆਉਂਦੀ ਸੀ, ਵਧੀਆ ਚੱਲਦੀ ਸੀ, ਹੁਣ ਵੀ ਚੱਲਦੀ, ਵਧੀਆ ਚੱਲਦੀ ਹੈ।
ਗੱਲ ਖਤਮ ਆ। ਇਹ ਗੱਲ ਹੈਗੀ ਆ।
ਆ ਰੋਸਟ ਵਾਲਿਆਂ ਦਾ ਰੋਸਟ ਕਰੀ ਜਾਣਾ, ਉਹਨਾਂ ਦੀ ਮਹਾਰਾਜ ਨੇ ਡਿਊਟੀ ਲਾਈ
ਚੱਲ ਹਾਂ, ਉਹਨਾਂ ਦੀ ਡਿਊਟੀ ਉਹਨਾਂ ਨੇ।
ਉਹ ਸਾਨੂੰ ਮਾੜਾ ਬੋਲਦੇ, ਪਤਾ ਨਹੀਂ ਸਾਡੇ ਕਿਹੜੇ ਕਰਮ ਚੰਗੇ, ਸਾਡੇ ਪਾਪ ਧੋ ਕੋਈ ਕਰਿਆ ਹੋਣਾ ਕੋਈ ਪਾਪ ਭਾਈ, ਉਹ ਸਾਡੇ ਧੋ ਰਹੇ।
ਪਾਪ ਧੋ ਹੋ ਰਹੇ ਆ।
ਕਿਸੇ ਦੀ ਨਿੰਦਿਆ ਕਰੂੰਗਾ ਤਾਂ ਇਹ ਮਹਾਰਾਜ ਦੇ ਉਹ ਬਾਣੀ ਦੇ ਵਿੱਚ ਹੈ, ਕਿਸੇ ਦੀ ਨਿੰਦਿਆ ਕਰੂੰਗਾ ਤਾਂ ਭਾਈ ਉਹਦੇ ਰਸਤਾ ਸੁਖਾਲਾ ਹੁੰਦਾ, ਸਾਡਾ ਰਸਤਾ ਸੁਖਾਲਾ ਹੁੰਦਾ। ਉਹਨਾਂ ਦੀ ਡਿਊਟੀ ਉੱਧਰ ਲੱਗੀ, ਸਾਡੀ ਡਿਊਟੀ ਲੱਗੀ ਵੀ ਸੀ, ਆਪਣਾ ਜੋ ਫੈਮਿਲੀ 'ਚ ਚੱਲਦਾ ਸੀ।
ਨਹੀਂ, ਇੱਕ ਗੱਲ ਹੋਰ ਆ, ਮੇਰੇ ਵਰਗੀ ਤੇ ਕਈ ਵਾਰ ਗਾਲਾਂ ਗੂਲਾਂ ਕੱਢ ਦਿੰਦੀ, ਜੈਸਮੀਨ ਮੈਨੂੰ ਜਦੋਂ ਰੋਕ ਦਿੰਦੀ ਹੈ, ਨਾ ਮੰਮੀ, ਕੁਛ ਨਹੀਂ ਕਹਿਣਾ ਹੈਗਾ, ਕੋਈ ਗੱਲ ਨਹੀਂ, ਉਹਨਾਂ ਦਾ ਕੰਮ ਆ, ਉਹਨਾਂ ਨੂੰ ਕਰਨ ਦਿਓ, ਪਰਮਾਤਮਾ ਆਪੇ ਦੇਖੂਗਾ।
ਪਾਈ ਜਾਂਦੇ।
ਸਿਰਫ ਇੱਕੋ ਲਫ਼ਜ਼ ਆ ਉਹਦੇ ਕੋਲ ਵੀ ਜੇ ਆਪਾਂ ਝੂਠ ਬੋਲੂਗੇ ਤਾਂ ਵੀ ਉਹ ਜਾਣਦਾ।
ਉਹ ਜਿਹੜੇ ਪ੍ਰਮਾਤਮਾ ਨੂੰ ਮੰਨਦੇ ਆ,
ਸਿਰਫ ਇੱਕੋ ਲਫ਼ਜ਼ ਆ ਉਹਦੇ ਕੋਲ, ਪਰਮਾਤਮਾ ਆਪੇ ਦੇਖੂਗਾ। ਉਹ ਹੈਗਾ ਨਾ ਦੇਖਣੇ ਵਾਲਾ, ਸਾਨੂੰ ਜ਼ਰੂਰਤ ਨਹੀਂ।
ਉਹ ਨਾਲੇ ਪਤਾ ਕਿਆ, ਮੈਂ ਤਾਂ ਇਹ ਗੱਲ ਕਰਦਾ, ਜਿਹਦੀ ਬਿਰਤੀ ਗਾਲਾਂ ਸੁਣਨ ਦੀ ਆ, ਵੀ ਕੋਈ ਕਿਸੇ ਨੂੰ ਮੰਦਾ ਬੋਲਦਾ ਜਾਂ ਗਲਤ ਬੋਲਦਾ ਹੈ, ਉਹਨੇ ਉਹ ਵੀਡੀਓ ਦੇਖ ਹੀ ਲੈਣੀ ਰੋਸਟ ਵਾਲੀ।
ਹਾਂ, ਵਾਹਿਗੁਰੂ
ਜਿਹਦੀ ਬਿਰਤੀ ਨਹੀਂ ਹੈਗੀ ਕੋਈ ਚੰਗਾ ਦੇਖਣਾ, ਚੰਗਾ ਸੋਚਣਾ ਜਾਂ ਚੰਗੀ ਬਿਰਤੀ 'ਚ ਰੱਖਣਾ, ਉਹਨਾਂ ਨੇ ਚੰਗੇ ਬਲੌਗ ਦੇਖਣੇ। ਚੱਲ ਸਾਡੇ ਵੀ ਬਲੌਗ ਚੰਗੇ ਨਹੀਂ ਹੈਗੇ, ਗੱਲ ਵੱਖਰੀ ਆ।
ਆਪਾਂ ਕਹਿੰਦੇ ਹੁੰਦੇ ਵੀ ਇਹ ਤਾਂ ਗਾਲਾਂ ਕੱਢੀ ਜਾਂਦਾ, ਆਪਾਂ ਤਾਂ ਰਸਤਾ ਚੇਂਜ ਕਰ ਦਿੰਦੇ ਉੱਥੇ ਤੇ। ਅਸੀਂ ਬਾਰ-ਬਾਰ ਉਹਨੂੰ ਵੀਡੀਓ ਕਾਹਨੂੰ ਦੇਖਣੀ ਕਿਸੇ ਦੀ ਖੋਲ ਕੇ?
ਹਾਂ, ਏਦਾਂ ਦੀ ਬਲੌਗ ਦੇਖਾਂਗੇ ਫਿਰ ਭਾਈ।
ਬੋਲਣੇ ਨੂੰ ਬੋਲੀ ਜਾਣਾ।
ਬਿਰਤੀ ਵੀ ਉਦਾਂ ਦੀ ਹੋ ਜਾਂਦੀ। ਚਲੋ ਅਸੀਂ ਕਿਹੜਾ ਟੌਪਿਕ ਲੈ ਕੇ ਬਹਿ ਗਏ।
ਚਲੋ ਠੀਕ ਹੈ ਜੀ।
ਉੱਥੇ ਜਾ ਕੇ ਗੱਲ ਕਰੂੰਗਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ ਜੀ।